ਤੇ ਨਾਮ ਉਹਨਾਂ ਨੇ ਜਿੱਦਾਂ ਲਿਖ ਦਿੱਤਾ ਹੁਣ ਜਿੱਦਾਂ ਬਾਹਰਲੇ ਪਾਸੇ ਆ।
ਅੱਛਾ, ਲਾਈਕ ਜਸਵੰਤ ਸਿੰਘ।
ਯਾ, ਸੋ ਹਾਂਜੀ, ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ। ਕਈ ਵਾਰੀ ਜਿੱਦਾਂ ਨਾ ਕੰਮ ਕਰਦਿਆਂ ਕਰਦਿਆਂ ਲਾਈਕ ਮਹਿਸੂਸ ਨਹੀਂ ਹੁੰਦਾ, you know sometimes when you ਜਦੋਂ ਫਿਰ ਇੱਦਾਂ ਦੀਆਂ ਚੀਜ਼ਾਂ ਫਿਰ ਦੇਖੀ ਦੀਆਂ। It's very exciting, sorry team Puri excited ਆ। ਤੇ ਜਿੰਨੇ ਵੀ ਲੋਕੀ ਹੁਣ ਸੁਣ ਰਹੇ ਆ, ਜ਼ਰੂਰ ਤੁਸੀਂ ਆਪਣੇ ਜਿੱਦਾਂ ਸਕੇਜੂਲ ਦੇ ਟਾਈਮ, ਸਕੇਜੂਲ ਵਿੱਚੋਂ ਟਾਈਮ ਕੱਢ ਕੇ ਜ਼ਰੂਰ ਆਇਓ।
ਹੂੰ
ਥਰਸਡੇ, ਵੀਰਵਾਰ ਵਾਲਾ ਦਿਨ ਆ, ਜੂਨ 26।
ਭੁਝੰਗੀ ਕੈਂਪ ਜਿਹੜਾ ਉਹ ਹੋ ਕੇ ਜਿਹੜਾ ਹਟਿਆ, ਮੁੰਡਿਆਂ ਦਾ ਜਿਹੜਾ ਉਹ ਕੈਂਪ ਜਿਹੜਾ ਹੋ ਕੇ ਹਟਿਆ, ਕਿੰਨੇ ਕੁ ਇਸ ਵਾਰ ਨੌਜਵਾਨ ਉੱਥੇ ਪਹੁੰਚੇ ਤੇ ਕਿੱਦਾਂ ਦਾ ਜਿਹੜਾ ਐਕਸਪੀਰੀਅੰਸ ਸੀਗਾ
ਰਾਈਟ, ਹਾਂਜੀ ਹਾਂਜੀ, ਜੀ ਨਹੀਂ ਕਰਦਾ ਸੀਗਾ ਮੁੜ ਕੇ ਇੱਧਰ ਵਾਪਸ ਹੋਣ ਦਾ।
ਵਾਪਸ ਆਉਣ ਨੂੰ? ਵਕੇਸ਼ਨ ਚੱਲ ਰਹੀ ਸੀ ਇੱਦਾਂ ਲੱਗਦਾ।
ਵਕੇਸ਼ਨ ਚੱਲ ਰਹੀ ਸੀ ਪੂਰੀ, ਤੇ ਉੱਥੇ ਜਿਹੜੇ ਬੱਚੇ ਵੀ ਸੀਗੇ ਉੱਥੇ, ਉਹਨਾਂ ਦਾ ਵੀ ਇੱਦਾਂ ਮਨ ਨਹੀਂ ਕਰਦਾ ਸੀ ਮੁੜ ਕੇ ਆਉਣ ਦਾ।
ਹਾਂ, ਠੀਕ ਹੈ,
2-3 ਦਿਨਾਂ ਦੇ ਵਿੱਚ ਵਿੱਚ ਇੱਦਾਂ ਇੱਕ ਦੂਜੇ ਨੂੰ ਝਾਕਦੇ ਆ, ਇੱਦਾਂ ਦੇਖਦੇ ਕਿੱਦਾਂ ਦੇ ਆ ਇੱਦਾਂ, ਹੈ ਨਾ। ਪਰ ਅਸੀਂ ਇੱਦਾਂ ਕਰਦੇ ਨਾ, ਐਵਰੀਡੇ ਅਸੀਂ ਫਿਜ਼ੀਕਲ ਟ੍ਰੇਨਿੰਗ ਕਰਦੇ ਇਹਨਾਂ ਦੀ, ਸਵੇਰੇ ਉਠਾਲ ਕੇ ਇਹਨਾਂ ਨੂੰ 6 o'clock in the morning।
ਠੀਕ ਹੈ। ਹੂੰ
ਤੇ ਫਿਰ ਉਹ ਨਾ ਉਹਦੇ ਵਿੱਚ ਕਾਫੀ ਜਿੱਦਾਂ ਲਾਈਕ ਨਾ ਟੀਮ ਵਰਕ ਜਿੱਦਾਂ ਪੈਦਾ ਹੋ ਜਾਂਦੀ ਆ, ਬ੍ਰਦਰਹੁੱਡ, ਜਿੱਦਾਂ ਆਪਣਾ ਭਾਈਚਾਰਾ ਜਿੱਦਾਂ।
ਹੂੰ ਹੂੰ ਚਾਹੀਦੀ ਆ
ਬਿਲਕੁਲ ਜੀ, ਹਾਂਜੀ, 100%। ਉੱਥੇ ਉਸ ਤੋਂ ਬਾਅਦ ਉਹ ਆਪਣੇ ਨਾ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੇ ਵੀ ਆਉਣਾ ਆ, ਬੀਬੀ ਨਵਕਿਰਨ kaur ਨੇ ਵੀ ਆਉਣਾ, ਉਹਨਾਂ ਦੀ ਬੇਟੀ ਨੇ ਵੀ ਆਉਣਾ।
ਉਹਨਾਂ ਦੀ ਵਾਈਫ ਜਿਹੜੀ ਆ। ਹੂੰ ਹੂੰ
ਸੋ ਲਾਈਕ ਉੱਥੇ ਉਹਨਾਂ ਨੇ I think ਸ਼ਰਧਾਂਜਲੀ ਦੇਣੀ ਆ ਉਹਨਾਂ ਨੂੰ ਇਸ type the, I don't know what, right? So sometimes ਥੋੜ੍ਹਾ ਜਿਹਾ ਜ਼ੂਮ ਆਊਟ ਕਰਨਾ ਪੈਂਦਾ ਆ ਬਈ ਇਹ ਜਿਹੜੀ ਬਹੁਤ ਇੱਕ ਜਿਹੜਾ ਦਿਨ ਹੈ, ਇਹ ਇਤਿਹਾਸਕ ਦਿਨ ਆ। It's a very historical day for the Sikhs, like overall. I think ਜਿੱਦਾਂ ਹੁਣ ਗਾਂਹ 100 150 ਸਾਲ ਗਾਂਹ ਜਾ ਕੇ ਫਿਰ ਇਹ ਦਿਨ ਹੁਣ ਯਾਦ ਆਊਗਾ ਕੌਮ ਨੂੰ ਭਈ ਅਮਰੀਕਾ ਦੀ ਧਰਤੀ 'ਤੇ ਜਿੱਦਾਂ ਇੱਕ ਸਕੂਲ ਸ਼ਹੀਦ ਭਾਈ ਜਸਵੰਤ ਸਿੰਘ ਖਾਲੜੇ ਦੇ ਨਾਂ 'ਤੇ 1984 ਜਿਹੜੇ ਆਪਣੇ ਸ਼ਹੀਦ ਸੀਗੇ।
ਹਿਊਮਨ ਰਾਈਟਸ ਦੀ ਜਿਹੜੇ ਲੋਕ ਗੱਲ ਕਰਦੇ ਆ, ਇਨਸਾਫ ਦੀ ਜਿਹੜੀ ਲੋਕ ਗੱਲ ਕਰਦੇ, ਜਸਟਿਸ ਦੀ ਜਿਹੜੀ ਗੱਲ ਕਰਦੇ ਆ, ਇਹ ਸਾਨੂੰ ਮਾਣ ਆ ਵੀ ਸਾਡੇ ਸਿੱਖਾਂ ਦੇ ਵਿੱਚੋਂ ਇੱਕ ਸੀਗੇ।
ਬਿਲਕੁਲ ਆ, ਬਿਲਕੁਲ
ਇਨਸਾਨੀਅਤ ਨੂੰ ਮਾਣ ਆ ਵੀ ਉਹ ਇਨਸਾਨੀਅਤ ਦੇ ਲਈ ਉਹਨਾਂ ਨੇ ਇਹ ਕੁਰਬਾਨੀ ਜਿਹੜੀ ਉਹ ਦਿੱਤੀ ਆ।
ਬਿਲਕੁਲ।
ਸੋ ਇੱਕ ਇਸ ਐਂਗਲ ਤੋਂ ਵੀ ਜਿਹੜੇ ਲੋਕ, ਚਲੋ ਜੇ ਤੁਸੀਂ ਸਿੱਖ ਨਹੀਂ ਵੀ ਹੋ ਤਾਂ ਵੀ ਇੱਕ ਬਹੁਤ ਹਿਸਟੋਰਿਕ ਮੋਮੈਂਟ ਆ ਵੀ ਇੱਕ ਹਿਊਮਨ ਰਾਈਟ ਐਕਟਿਵਿਸਟ ਦੇ ਨਾਮ ਦੇ ਉੱਤੇ, ਇੱਕ ਸਿੱਖਾਂ ਦੇ ਸ਼ਹੀਦ ਦੇ ਨਾਂ ਦੇ ਉੱਤੇ, ਇੱਕ ਉਹ Punjabi ਜਿਹਨੇ ਲਵਾਰਿਸ ਲਾਸ਼ਾਂ ਜਿਹੜੀਆਂ ਲੱਭੀਆਂ ਤੇ ਖੁਦ ਉਸ ਨੂੰ ਲਵਾਰਿਸ ਲਾਸ਼ ਜਿਹੜਾ ਉਹ ਬਣਾ ਦਿੱਤਾ ਗਿਆ, ਵੀ ਉਹਨਾਂ ਦੇ ਨਾਮ ਦੇ ਉੱਤੇ ਇੱਕ ਐਲੀਮੈਂਟਰੀ ਸਕੂਲ ਬਣ ਰਿਹਾ ਆ।
ਹੂੰ ਯਾ,
Punjabi radio USA, Punjabi TV USA ਸੁਣ ਦੇਖ ਰਹੇ ਸਾਡੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ,
ਮੈਂ ਰਾਜਕਰਨਵੀਰ ਸਿੰਘ, ਮੇਰੇ ਨਾਲ ਅੱਜ ਦੇ ਦਾ ਜੈਕਾਰਾ ਸ਼ੋਅ ਦੇ ਵਿੱਚ ਜੁੜ ਚੁੱਕੇ ਨੇ ਸਿਮਰਨਜੀਤ ਸਿੰਘ। ਸਿਮਰਨ, ਸਵਾਗਤ ਹੈ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਸੋ ਕਹਾਂਗੇ ਸਿਮਰਨ ਵੀ ਉਹ ਦਿਨ ਬਹੁਤ ਨਜ਼ਦੀਕ ਆ ਗਿਆ ਜਿਸ ਦਾ ਆਪਾਂ ਨੂੰ ਬਹੁਤ ਬੇਸਬਰੀ ਤੋਂ ਇੰਤਜ਼ਾਰ ਸੀਗਾ। ਸ਼ਹੀਦ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਨਾਮ ਦੇ ਉੱਤੇ, ਉਹਨਾਂ ਦੀ ਯਾਦ ਦੇ ਵਿੱਚ ਜੋ ਐਲੀਮੈਂਟਰੀ ਸਕੂਲ ਆ ਉਸ ਦਾ ਉਦਘਾਟਨ ਹੋਣ ਜਾ ਰਿਹਾ।
ਰਾਈਟ,
26 ਤਰੀਕ ਆ ਗਈ ਆ ਆਲਮੋਸਟ, ਤੇ ਆਉਂਦੇ ਵੀਰਵਾਰ ਨੂੰ ਇੱਕ ਇਤਿਹਾਸਿਕ ਹਿਸਟੋਰਿਕ ਇਵੈਂਟ ਜਿਹੜਾ ਉਹ ਹੋ ਰਿਹਾ ਹੈ, ਹਿਸਟੋਰਿਕ ਪਲ ਜਿਹੜਾ ਉਹ ਆ ਰਿਹਾ ਆ ਸਿੱਖਾਂ ਦੇ ਲਈ, ਚਾਹੇ ਉਹ ਕਿਤੇ ਵੀ ਵਸਦੇ ਨੇ, ਦੁਨੀਆ 'ਚ ਕਿਤੇ ਵੀ ਵਸਦੇ ਆ, ਉਹਨਾਂ ਦੇ ਲਈ ਬੜੇ ਮਾਣ ਵਾਲਾ ਦਿਨ ਆ ਗਿਆ।
ਹਾਂਜੀ,
ਸੋ ਤਿਆਰੀਆਂ ਪੂਰੀਆਂ ਨੇ?
ਹਾਂਜੀ, ਪੂਰੀਆਂ ਤਿਆਰੀਆਂ ਜੀ। ਮੈਂ ਕੱਲ੍ਹ ਉਹ ਆਈ ਵਾਸ ਡਰਾਈਵਿੰਗ ਬਾਈ, ਮੈਂ ਉਹ ਉਸੇ ਸੜਕ 'ਤੇ ਮੈਂ ਜਾਂਦਾ ਜਾਂਦਾ ਸੀਗਾ ਤੇ ਨਾਮ ਉਹਨਾਂ ਨੇ ਜਿੱਦਾਂ ਲਿਖ ਦਿੱਤਾ ਹੁਣ ਜਿੱਦਾਂ ਬਾਹਰਲੇ ਪਾਸੇ ਆ।
ਅੱਛਾ, ਲਾਈਕ ਜਸਵੰਤ ਸਿੰਘ
ਯਾ, ਸੋ ਹਾਂਜੀ, ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ। ਕਈ ਵਾਰੀ ਜਿੱਦਾਂ ਨਾ ਕੰਮ ਕਰਦਿਆਂ ਕਰਦਿਆਂ ਲਾਈਕ ਮਹਿਸੂਸ ਨਹੀਂ ਹੁੰਦਾ, ਵੀ ਸਮਟਾਈਮਸ ਵੈਨ you ਜਦੋਂ ਫਿਰ ਇੱਦਾਂ ਦੀਆਂ ਚੀਜ਼ਾਂ ਫਿਰ ਦੇਖੀ ਦੀਆਂ, ਫਿਰ ਹੁਣ ਨਾਂ ਉੱਥੇ ਉਹਨਾਂ ਨੇ ਲਾਤਾ ਜਿੱਦਾਂ ਪੂਰੇ ਵੱਡੇ ਵੱਡੇ ਅੱਖਰਾਂ 'ਚ। ਫਿਰ ਹੁਣ ਜਿੱਦਾਂ ਕਈ ਵਾਰੀ ਫਿਰ it's like reality ਫਿਰ ਹਿੱਟ ਕਰਦੀ ਹੈ ਵੀ ਹੁਣ ਕੰਮ ਜਿੱਦਾਂ ਹੁਣ ਹੋ ਗਿਆ ਆ ਤੇ ਫਿਰ it's very exciting.
ਹਿੱਟ ਕਰਦੀ।
Sorry team Puri excited ਆ ਤੇ ਜਿੰਨੇ ਵੀ ਲੋਕੀ ਹੁਣ ਸੁਣ ਰਹੇ ਆ, ਜ਼ਰੂਰ ਤੁਸੀਂ ਆਪਣੇ ਜਿੱਦਾਂ ਸਕੇਜੂਲ ਦੇ ਟਾਈਮ ਸਕੇਜੂਲ ਵਿੱਚੋਂ ਟਾਈਮ ਕੱਢ ਕੇ ਜ਼ਰੂਰ ਆਇਓ। ਥਰਸਡੇ, ਵੀਰਵਾਰ ਵਾਲਾ ਦਿਨ ਆ, ਜੂਨ 26, 8:30 ਵਜੇ ਉੱਥੇ ਪਹੁੰਚ ਜਾਇਓ। ਪਾਰਕਿੰਗ ਉੱਥੇ ਕਾਫੀ ਲਿਮਟਿਡ ਹੋਣੀ ਆ, ਫਿਰ ਜਿੰਨੇ ਤੁਸੀਂ ਅਰਲੀ ਤੁਸੀਂ ਆ ਸਕਦੇ ਹੋ ਓਨਾ ਵਧੀਆ ਆ।
ਇਨਸਾਈਡ ਹੀ ਪਾਰਕਿੰਗ?
ਹਾਂਜੀ, ਇਨਸਾਈਡ ਵੀ ਪਾਰਕਿੰਗ ਹੋਊਗੀ, ਪਰ ਉੱਥੇ ਘੱਟ ਪਾਰਕਿੰਗ ਹੋਣੀ ਆ। ਇੱਕ ਅਕ੍ਰੋਸ ਦ ਸਟਰੀਟ ਇੱਕ ਰਾਈਟ ਏਡ ਆ, ਉੱਥੇ ਵੀ ਪਾਰਕਿੰਗ ਹੋਊਗੀ।
ਉੱਥੇ ਸਾਹਮਣੇ ਜਿਹੜਾ ਸਾਹਮਣੇ ਜਿਹੜਾ ਹੈਗਾ ਸ਼ਾਪਿੰਗ ਸੈਂਟਰ।
ਹਾਂਜੀ, ਤੇ ਇੱਕ ਇੱਧਰਲੇ ਪਾਸੇ ਇੱਕ ਮੈਕਡੋਨਲਡਸ ਆ, ਉੱਧਰਲੇ ਪਾਸੇ ਵੀ ਥੋੜ੍ਹੀ ਜਿਹੀ ਪਾਰਕਿੰਗ ਹੋਣੀ ਆ। ਤੇ ਉੱਥੇ ਕਾਫੀ ਆਪਣੇ ਉੱਥੇ ਸੇਵਾਦਾਰ ਹੋਊਗੇ ਜਿਨ੍ਹਾਂ ਨੇ ਔਰੇਂਜ ਵੈਸਟ ਪਾਏ ਹੋਣੇ ਆ, ਲੋਕਾਂ ਨੂੰ ਡਾਇਰੈਕਟ ਕਰਦੇ।
ਹੂੰ ਹੂੰ ਹੂੰ
ਸੋ ਜ਼ਰੂਰ ਉਹ ਤੁਸੀਂ ਜਿੰਨੇ ਵੀ ਹੁਣ ਲੋਕੀ ਸੁਣਦੇ ਆ, ਲਾਈਕ ਈਵਨ if you ਜੇ ਤੁਸੀਂ ਦੂਰ ਤੋਂ ਵੀ, ਸੈਕਰਾਮੈਂਟੋ, ਲਾਸ ਐਂਜਲਸ, ਡਸਨਟ ਮੈਟਰ, ਸਾਰੇ ਪਾਸੇ, out of California, ਜਿੱਥੋਂ ਵੀ ਬੰਦੇ ਆ ਸਕਦੇ, ਜ਼ਰੂਰ ਆਪਣੇ ਗੱਡੀਆਂ ਭਰ ਕੇ ਤੁਸੀਂ ਸੰਗਤਾਂ ਨੂੰ ਲੈ ਕੇ ਆਓ।
ਸਾਰੇ ਪਾਸੋਂ ਆਉਣਾ, out of California, out of America, ਕਿਤੋਂ ਵੀ ਆ ਰਹੇ ਹੋ। ਐਗਜ਼ੈਕਟਲੀ।
ਹਾਂਜੀ, ਫਰਜ਼ ਬਣਦਾ ਆਪਣਾ ਹੁਣ ਪੂਰਾ।
ਇਹ I think ਇਹ ਬਿਆਨ ਨਹੀਂ ਕੀਤਾ ਜਾ ਸਕਦਾ ਜੋ ਇਹ ਚੀਜ਼ ਹੋਣ ਜਾ ਰਹੀ ਆ।
ਯਾ,
ਬੜੀ ਇੱਕ ਮਾਣ ਵਾਲੀ ਗੱਲ ਆ। ਜਿੱਦਾਂ ਆਪਾਂ ਜਦੋਂ ਉਹਨਾਂ ਦੇ ਨਾਮ ਦੇ ਉੱਤੇ ਪਾਰਕ ਬਣਿਆ ਸੀਗਾ, ਹੁਣ ਜਦੋਂ ਉਹਨਾਂ ਦੇ ਨਾਮ ਦੇ ਉੱਤੇ ਇੱਕ ਐਲੀਮੈਂਟਰੀ ਸਕੂਲ, ਰਹਿੰਦੀ ਦੁਨੀਆ ਤੱਕ ਇਹ ਜਿਹੜੇ ਨਾਮ ਰਹਿਣੇ ਆ, ਉੱਥੋਂ ਇੱਦਾਂ ਦੇ ਬੰਦੇ, ਇੱਦਾਂ ਦੇ ਨਿਆਣਿਆਂ ਨੇ ਪੜ੍ਹਨਾ ਆ, ਹੋ ਸਕਦਾ ਕੌਮ ਦੇ ਲੀਡਰ, ਮੁਲਕਾਂ ਦੇ ਲੀਡਰ, ਵੱਡੀਆਂ ਵੱਡੀਆਂ ਥਾਵਾਂ ਦੇ ਉੱਤੇ ਜਿਹੜੇ ਉਹ ਜਾਣਗੇ ਤਾਂ ਉਹ ਆਪਣੇ ਉਹਨਾਂ ਰੂਟਸ, ਉਹਨਾਂ ਥਾਵਾਂ ਨੂੰ ਜਿਹੜਾ ਉਹ ਯਾਦ ਰੱਖਣਗੇ।
ਬਿਲਕੁਲ ਜੀ, ਬਿਲਕੁਲ ਜੀ, ਰਾਈਟ,
ਸੋ ਇੱਕ ਹਿਊਮਨ ਐਕਟਿਵਿਸਟ, ਹਿਊਮਨ ਕਹਿ ਸਕਦੇ ਹਾਂ ਵੀ ਜਿਹੜੇ ਹੱਕਾਂ ਦਾ, ਹਿਊਮਨ ਰਾਈਟਸ ਦਾ ਜਿਹੜਾ ਰਾਖਾ ਜਸਵੰਤ ਸਿੰਘ ਜੀ ਖਾਲੜਾ ਸ਼ਹੀਦ, ਉਹਨਾਂ ਦੇ ਨਾਮ ਦੇ ਉੱਤੇ ਹੈਗਾ।
ਯਾ,
ਸੋ ਇਸ ਦੇ ਉੱਤੇ ਆਪਾਂ ਮੁੜ ਕੇ ਵਾਪਸ ਆਉਂਦੇ ਹਾਂ, ਪਰ ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਤਰੀਕ ਦੱਸਣੀ ਸੀ, ਆਪਾਂ ਦੱਸਤੀ, ਆਪਾਂ ਇਸ ਦੇ ਉੱਤੇ ਹੋਰ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ,
ਭੁਝੰਗੀ ਕੈਂਪ ਜਿਹੜਾ ਉਹ ਹੋ ਕੇ ਜਿਹੜਾ ਹਟਿਆ, ਮੁੰਡਿਆਂ ਦਾ ਜਿਹੜਾ ਉਹ ਕੈਂਪ ਜਿਹੜਾ ਹੋ ਕੇ ਹਟਿਆ, ਕਿੰਨੇ ਕੁ ਇਸ ਵਾਰ ਨੌਜਵਾਨ ਉੱਥੇ ਪਹੁੰਚੇ ਤੇ ਕਿੱਦਾਂ ਦਾ ਜਿਹੜਾ ਐਕਸਪੀਰੀਅੰਸ ਸੀਗਾ?
ਰਾਈਟ, ਹਾਂਜੀ ਹਾਂਜੀ। ਹੁਣੇ ਲਾਸਟ ਮੰਡੇ, ਪਿਛਲਾ ਹੁਣ ਮੰਡੇ ਉਹ ਆਪਣਾ ਉੱਥੇ ਸਮਾਪਤੀ ਸੀਗੀ ਸਾਡੀ ਤੇ ਜੀਅ ਨਹੀਂ ਕਰਦਾ ਸੀਗਾ ਮੁੜ ਕੇ ਇੱਧਰੋਂ ਵਾਪਸ ਹੋਣ ਦਾ।
ਜੀ? ਵਾਪਸ ਆਉਣ ਨੂੰ ਵਕੇਸ਼ਨ ਚੱਲ ਰਹੀ ਸੀ ਇੱਦਾਂ ਲੱਗਦਾ।
ਵਕੇਸ਼ਨ ਚੱਲ ਰਹੀ ਸੀ ਪੂਰੀ ਤੇ ਉੱਥੇ ਜਿਹੜੇ ਬੱਚੇ ਵੀ ਸੀਗੇ ਉੱਥੇ, ਉਹਨਾਂ ਦਾ ਵੀ ਇੱਦਾਂ ਮਨ ਨਹੀਂ ਕਰਦਾ ਸੀ ਮੁੜ ਕੇ ਆਉਣ ਦਾ।
ਹਾਂ, ਠੀਕ ਹੈ।
ਤੇ ਹੁਣ ਉੱਥੇ ਨਾ ਲਾਈਕ ਜਿਹੜੇ ਪਹਿਲੇ ਪਹਿਲੇ ਜਿਹੜੇ ਇੱਕ ਦੋ ਦਿਨ ਹੁੰਦੇ, ਉਹ ਤਾਂ ਹੁੰਦੇ ਹਾਰਡ, Very hard, because ਉਹ ਸਪੈਸ਼ਲੀ ਬੱਚਿਆਂ ਲਈ, ਮੁੰਡਿਆਂ ਲਈ, ਕਿਉਂਕਿ ਘਰੋਂ ਦੂਰ ਰਹਿਣਾ ਪਹਿਲੀ ਵਾਰੀ ਐਂਡ ਮਾਪਿਆਂ ਤੋਂ ਦੂਰ ਰਹਿਣਾ, ਆਪਣੇ ਕਮਰਿਆਂ ਤੋਂ ਦੂਰ ਰਹਿਣਾ, ਆਪਣੇ ਫੋਨਾਂ ਤੋਂ ਦੂਰ ਰਹਿਣਾ, ਆਪਣੇ ਗੇਮਾਂ ਤੋਂ ਦੂਰ ਰਹਿਣਾ।
ਹੂੰ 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 ਹੂੰ
So like it's very hard, right?
Detox ਹੁੰਦਿਆਂ ਨੂੰ ਲੱਗ ਜਾਂਦੇ ਇੱਕ ਦੋ ਯਾ।
ਪੂਰਾ ਡੀਟੌਕਸ ਹੁੰਦਾ ਨਾ। ਬੱਚੇ ਨਾ ਉਹ ਤਾਂ ਇਦਾਂ ਫਿਰ ਇਦਾਂ ਬਿਮਾਰ ਹੋ ਜਾਂਦੇ ਨਾ, ਤੁਸੀਂ ਪੁੱਛੋ ਨਾ, ਮੇਰਾ ਆਹ ਦੁਖਣ ਲੱਗ ਪਿਆ, ਉਹ ਦੁਖਣ ਲੱਗ ਪਿਆ, ਹਨਾ, ਮੈਨੂੰ ਦਵਾਈ ਚਾਹੀਦੀ ਹੈ, ਇਦਾਂ ਉੱਦਾਂ, ਜਿੱਦਾਂ ਹੁਣ ਜਿੱਦਾਂ ਅਮਲੀ ਹੁੰਦੇ ਆ ਜਿੱਦਾਂ ਨਾ।
ਅੱਛਾ, ਐਡਿਕਸ਼ਨ ਟੁੱਟ ਗਈ ਨਾ।
100% ਉਹਨਾਂ ਦੇ ਵਿਥਡਰਾਲਸ ਹੁੰਦੇ ਆ, ਰਾਈਟ?
ਵਿਦਡਰਾਲ ਸਿੰਪਟਮ।
ਸੋ ਲਾਈਕ ਉਹ
ਐਡਿਕਸ਼ਨ ਤੋਂ ਭਾਵ ਇੱਥੇ ਜਿਹੜਾ ਇਹ ਟੈਕਨੋਲੋਜੀ ਦੀ ਐਡਿਕਸ਼ਨ ਆਪਾਂ ਗੱਲ ਕਰ ਰਹੇ ਹਾਂ।
ਐਗਜ਼ੈਕਟਲੀ, ਪਰ ਲਾਈਕ ਚੌਥੇ ਪੰਜਵੇਂ ਦਿਨ ਹੈ ਨਾ, ਉਹ ਆਪਣੇ ਫੋਨਾਂ ਨੂੰ ਭੁੱਲ ਜਾਂਦੇ ਹੁੰਦੇ ਆ।
ਯਾ,
ਫਿਰ ਮਾਪਿਆਂ ਦੇ ਫੋਨ ਆਉਣ ਲੱਗ ਪੈਂਦੇ ਸਾਨੂੰ ਵੀ ਬੱਚੇ ਸਾਨੂੰ ਫੋਨ ਨਹੀਂ ਕਰਦੇ ਫਿਰ।
ਮਤਲਬ ਲੋੜ ਨਹੀਂ ਹੁਣ, ਉਹ ਸੈੱਟ ਨੇ।
ਹੁਣ ਲੋੜ ਨਹੀਂ। ਹਾਂ, ਇੱਕ ਮੁੰਡਾ ਸੀਗਾ, ਉਹ ਕਹਿੰਦਾ ਭਈ ਇੰਨੀ ਮੈਂ ਕਦੀ ਘਰੋਂ ਬਾਹਰ ਇੰਨੇ ਚਿਰ ਰਿਹਾ ਨਹੀਂ।
ਹਾਂ,
ਆਈ ਥਿੰਕ ਲਾਈਕ ਉਹ ਲਾਈਕ 13 ਕੁ ਸਾਲਾਂ ਦਾ ਸੀਗਾ ਮੁੰਡਾ।
ਇੰਨੇ ਦੂਰ। ਠੀਕ ਆ,
ਤੇ ਉਹ ਕਹਿੰਦਾ ਭਈ ਮੈਂ ਆਪਣੇ ਮਾਪਿਆਂ ਤੋਂ ਇੰਨਾ ਚਿਰ ਲਈ ਮੈਂ ਦੂਰ ਨਹੀਂ ਰਿਹਾ, ਪਰ ਕਹਿੰਦਾ ਮੈਨੂੰ ਚੰਗਾ ਲੱਗਦਾ ਆ। ਕਹਿੰਦਾ ਪਹਿਲਾਂ ਕਹਿੰਦਾ ਮੈਨੂੰ ਪਹਿਲਾਂ ਔਖਾ ਸੀਗਾ ਕਹਿੰਦਾ, ਤੇ ਹੁਣ ਤਾਂ ਕਹਿੰਦਾ ਮੈਂ ਤਾਂ ਉਹਨਾਂ ਤੋਂ ਬਗੈਰ ਰਹਿ ਸਕਦਾ ਜਦੋਂ ਜਿੰਨਾ ਮਰਜ਼ੀ।
ਵਧੀਆ ਲੱਗਾ ਉਹਨੂੰ। ਹਾਂ ਹਾਂ ਹਾਂ
ਮੈਂ ਕਿਹਾ ਕੋਈ ਇੰਨਾ ਵੀ ਨਹੀਂ, ਇੰਨਾ ਵੀ ਨਹੀਂ ਆਪਣੇ ਮਾਪਿਆਂ ਤੋਂ।
ਹੂੰ ਬ੍ਰਦਰਹੁੱਡ।
ਬ੍ਰਦਰਹੁੱਡ ਪੂਰਾ ਜੀ। ਉੱਥੇ ਜਿੱਦਾਂ ਬੱਚੇ ਕਈ ਨਾ, ਦੇਖੋ ਜੀ, ਆਪਣੇ ਜਿਹੜੇ ਉਹ ਫਰਸਟ 2-3 ਦਿਨਾਂ ਦੇ ਵਿੱਚ ਵਿੱਚ ਇੱਦਾਂ ਇੱਕ ਦੂਜੇ ਨੂੰ ਝਾਕਦੇ ਆ, ਜਿੱਦਾਂ ਦੇਖਦੇ ਕਿੱਦਾਂ ਦੇ ਆ ਇੱਦਾਂ ਹਨਾ। ਪਰ ਅਸੀਂ ਇੱਦਾਂ ਕਰਦੇ ਨਾ, ਐਵਰੀਡੇ ਅਸੀਂ ਫਿਜ਼ੀਕਲ ਟ੍ਰੇਨਿੰਗ ਕਰਦੇ ਇਹਨਾਂ ਦੀ, ਸਵੇਰੇ ਉਠਾਲ ਕੇ ਇਹਨਾਂ ਨੂੰ 6 o'clock in the morning।
ਠੀਕ ਹੈ। ਹੂੰ
ਤੇ ਫਿਰ ਉਹ ਨਾ ਉਹਦੇ ਵਿੱਚ ਕਾਫੀ ਜਿੱਦਾਂ ਲਾਈਕ ਨਾ ਟੀਮ ਵਰਕ ਜਿੱਦਾਂ ਪੈਦਾ ਹੋ ਜਾਂਦੀ ਆ, ਬ੍ਰਦਰਹੁੱਡ, ਜਿੱਦਾਂ ਆਪਣਾ ਭਾਈਚਾਰਾ, ਜਿੱਦਾਂ ਉਹ ਨਾ ਯਾਰੀ ਦੋਸਤੀ ਵੀ ਕਹਿ ਲਓ, ਲਾਈਕ ਦੇ ਇੱਕ ਦੂਜੇ ਨਾਲ ਫਿਰ ਹੈਲਪ ਕਰਨ ਲੱਗ ਪੈਂਦੇ ਆ।
ਹੂੰ ਹੂੰ ਹੂੰ
ਕਈ ਬੱਚੇ ਜ਼ਿਆਦਾ ਫਿੱਟ ਹੁੰਦੇ ਆ, ਕਈ ਬੱਚੇ ਆਉਂਦੇ ਉੱਥੇ ਜਿਹੜੇ ਲਾਈਕ ਦੇ ਉਹ ਐਕਸਰਸਾਈਜ਼ ਉਹਨਾਂ ਨੇ ਕਦੀ ਕੀਤੀ ਨਹੀਂ।
ਠੀਕ ਹੈ। ਕੀਤੀ ਨਹੀਂ ਹੁੰਦੀ।
ਸੋ ਉਹਨਾਂ ਨੂੰ ਡੰਡ ਬੈਠਕਾਂ ਕੱਢਣੀ ਹੁੰਦੀਆਂ ਉਹਨਾਂ ਤੋਂ, ਤੇ ਲਾਈਕ ਦੌੜ ਵੀ ਨਹੀਂ ਹੁੰਦਾ ਕਈਆਂ ਤੋਂ, ਜਿੱਦਾਂ ਲਾਈਕ ਕਈ ਬੱਚੇ ਕਾਫੀ ਓਵਰਵੇਟ ਵੀ ਆ।
ਹਾਂ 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 ਹੈਪਨਸ, ਇਦਾਂ ਹੀ ਹੁੰਦਾ।
ਤੇ ਉਹ ਜਿਹੜੇ ਬੱਚੇ ਫਿਰ ਇਕੱਠੇ ਹੋ ਗਏ ਨਾ, ਉਹ ਬੱਚਿਆਂ ਨੂੰ ਫਿਰ ਨਾਲ ਜਿੱਦਾਂ ਲਿਆਉਂਦੇ ਆ, ਮੋਟੀਵੇਟ ਕਰਦੇ ਵੀ ਕੋਈ ਨਾ ਆ ਜਾ, ਕਰ ਲੈਂਦੇ ਆ ਆਪਾਂ, ਕੋਈ ਨਾ ਹੌਲੀ ਹੌਲੀ ਕਰ ਲੈਂਦੇ ਆ, ਇੱਦਾਂ ਇੱਕ ਦੂਜੇ ਨੂੰ ਫਿਰ ਜਿੱਦਾਂ ਨਾ ਹੌਸਲਾ ਦਿੰਦੇ ਆ।
ਮੋਟੀਵੇਟ ਕਰਦੇ।
ਸੋ ਫਿਰ ਉਹ ਇੱਦਾਂ ਦੀਆਂ ਗੱਲਾਂ ਦੇ ਵਿੱਚ ਵਿੱਚ ਪੂਰਾ ਐਨ ਬ੍ਰਦਰਹੁੱਡ ਬਣਿਆ ਹੁੰਦਾ ਐਂਡ ਤੱਕ ਜਿੱਦਾਂ। ਸੋ ਆਲ ਟੂਗੇਦਰ ਟੋਟਲ 35 ਬੱਚੇ ਸੀਗੇ ਤੇ ਆਪਣੇ ਕਾਉਂਸਲਰ ਸੀਗੇ ਸਾਡੇ 13।
ਕਿੰਨੇ ਬੱਚੇ ਸੀਗੇ ਇਸ ਵਾਰ? ਠੀਕ ਆ, 13 ਜਣੇ। ਉਹ ਤੇ ਉਸ ਬਿਗ ਕੈਂਪ।
ਯਾ, ਸੋ ਆਲਮੋਸਟ ਲਾਈਕ 50 ਜਾਣੇ ਸੀਗੇ ਉੱਥੇ, ਹਾਂਜੀ। ਹਾਂਜੀ, ਬਿਗ ਕੈਂਪ, ਹਾਂਜੀ, ਕਾਫੀ ਵੱਡਾ ਕੈਂਪ ਆ ਇੱਥੇ ਤੱਕ ਭਈ।
ਯਾ, ਕਿਹੜੀ ਜਗ੍ਹਾ ਤੇ ਸੀਗਾ ਇਹ?
ਸੈਵਨ ਸਰਕਲਸ ਰਿਟਰੀਟ ਹੈ, ਸਕੋਇਆ ਨੈਸ਼ਨਲ ਫੋਰੈਸਟ।
ਸੈਵਨ ਸਰਕਲਸ ਉਹਦੇ ਵਿੱਚ ਆ।
ਹਾਂਜੀ, ਸਕੋਇਆ ਆਪਣੇ ਇੱਧਰਲੇ ਫਰੈਜ਼ਨੋ ਦੇ ਆਪਣੇ ਜਿਹੜਾ ਜੇ ਤੁਸੀਂ ਜਾਂਦੇ ਆ ਈਸਟ ਨੂੰ, ਸਾਡੇ ਤਿੰਨ ਵੱਡੇ ਇੱਥੇ ਪਾਰਕ ਆਉਂਦੇ ਆ, ਇੱਕ ਸਕੋਇਆ ਨੈਸ਼ਨਲ ਫੋਰੈਸਟ, ਸਕੋਇਆ ਨੈਸ਼ਨਲ ਪਾਰਕ ਤੇ ਇੱਕ ਆਪਣਾ Kings Canyon National Park.
ਹੂੰ ਹੂੰ ਹਾਂਜੀ, ਠੀਕ ਹੈ।
So it's like on the border of the Kings Canyon and Sequoia, yeah.
and ਸਿਕੋਇਆ।
ਪਰ ਹੁਣ ਐਤਕੀ ਮੌਸਮ ਤਾਂ 75, 76, 77।
ਮੌਸਮ ਠੀਕ ਸੀਗਾ ਇਸ ਵਾਰ? ਪਰਫੈਕਟ।
ਹਾਂਜੀ, ਉੱਥੇ ਲਾਈਕ ਐਲੀਵੇਸ਼ਨ ਸੀ 5000 ਫੁੱਟ ਦੇ ਉੱਤੇ ਸੀਗੇ ਸੀ, so it's good weather, everything was good.
ਫੁੱਟ ਦੇ ਉੱਤੇ ਸੀ। ਸਾਰਾ ਕੁਝ ਵਧੀਆ।
ਬਹੁਤ ਵਧੀਆ।
ਕਿੱਦਾਂ ਦੀਆਂ ਐਕਟੀਵਿਟੀਜ਼, ਆਰਚਰੀ, ਹਾਰਸ ਰਾਈਡਿੰਗ, ਗੱਤਕਾ, ਪਾਠ, ਕੀ ਕੀ ਜਿਹੜਾ ਉਹ ਸੀਗੀਆਂ ਸੀ?
ਯਾ, ਸੋ ਬੇਸਿਕਲੀ ਹਾਂਜੀ, ਜਿਹੜੇ ਡੇਲੀ ਹੁੰਦਾ ਸੀਗਾ, ਸਵੇਰੇ ਉੱਠ ਕੇ ਇਹਨਾਂ ਨੂੰ ਉਠਾਲਣਾ ਹਨਾ, ਫਿਰ 6 ਵਜੇ ਅਸੀਂ ਕਰਨੀ ਆਪਣੇ ਹਨਾ ਉਹ ਐਕਸਰਸਾਈਜ਼। ਉਸ ਤੋਂ ਬਾਅਦ ਫਿਰ ਬੱਚਿਆਂ ਨੂੰ ਇਸ਼ਨਾਨ ਕਰਾਉਣਾ ਉਹਨਾਂ ਤੋਂ, ਫਿਰ go back into the rooms, shower ਲੈ ਕੇ ਬਾਹਰ ਆਉਣਾ, ਫਿਰ ਜਪਜੀ ਸਾਹਿਬ ਦਾ ਪਾਠ। ਉਸ ਤੋਂ ਬਾਅਦ ਫਿਰ ਵਰਕਸ਼ਾਪ ਸਾਡੇ ਕਾਫੀ ਸੀਗੇ ਸਿੱਖ ਹਿਸਟਰੀ ਬਾਰੇ, ਅਰਦਾਸ ਬਾਰੇ, ਜਿੱਦਾਂ ਇੱਦਾਂ ਦੀਆਂ ਛੋਟੀਆਂ ਛੋਟੀਆਂ ਵਰਕਸ਼ਾਪਸ ਕਾਫੀ, ਨਾਟ ਟੂ ਲੌਂਗ, ਕਿਉਂਕਿ ਇਹਨਾਂ ਦਾ ਅਟੈਂਸ਼ਨ ਸਪੈਨ ਹੈ ਨਹੀਂ ਬੱਚਿਆਂ ਦਾ ਅੱਜ ਕੱਲ੍ਹ।
ਹੂੰ ਹੂੰ ਹੂੰ
So like 30 to 45 minute workshop ਤੇ ਗੁਰਮਤਿ ਸੰਗੀਤ ਤੇ ਵਰਕਸ਼ਾਪ, ਤੇ ਫਿਰ ਉਸ ਤੋਂ ਬਾਅਦ ਫਿਰ ਲੰਚ, ਲੰਚ ਤੋਂ ਬਾਅਦ ਫਿਰ ਐਕਟੀਵਿਟੀਜ਼ ਹੁੰਦੀਆਂ ਸੀਗੀਆਂ ਸਾਡੀਆਂ, like physical outside, archery, ਅਸੀਂ ਸ਼ੂਟਿੰਗ ਵੀ ਬੱਚਿਆਂ ਨੂੰ ਕਰਾਇਆ ਥੋੜ੍ਹਾ ਜਿਹਾ ਸੇਫਟੀ ਦੇ ਨਾਲ, ਪੂਰੇ ਸੇਫਟੀ ਦੇ ਨਾਲ।
ਹੂੰ ਹੂੰ ਸ਼ੂਟਿੰਗ ਲਾਈਕ ਰੀਅਲ ਐਮੂਨੇਸ਼ਨ ਦੇ ਨਾਲ ਜਾਂ?
ਹਾਂਜੀ, Live low velocity rounds, like ਜਿੱਦਾਂ ਸ਼ਾਟਗਨ ਜਿੱਦਾਂ ਹੋ ਗਿਆ, trap shooting, skeet shooting, nothing like AK-47, nothing like 9 millimeter ਇਦਾਂ ਨਹੀਂ।
okay, ਠੀਕ ਆ। ਹੂੰ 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 ਨਹੀਂ, ਪਰ I think ਚੰਗੀ ਗੱਲ ਆ। ਜਿਹੜੇ ਨਿਆਣੇ ਆ ਅੱਜ ਦੇ ਜ਼ਮਾਨੇ ਦੇ ਵਿੱਚ, ਦੇਖੋ, ਵੈਪਨਸ ਆਲ ਅਰਾਊਂਡ ਆ। ਤੁਸੀਂ ਉਹਨੂੰ ਐਜ਼ ਅ ਟੂਲ ਕਿੱਦਾਂ ਆਪਣੇ ਦੇ ਲਈ ਵਰਤਣਾ ਆ, that's more important rather than ਉਹਨੂੰ ਦੇਖ ਕੇ ਡਰੀ ਜਾਓ।
ਬਿਲਕੁਲ ਜੀ,
You should ਨੋ ਵੀ ਇਹਦਾ ਯੂਜ਼ ਕੀ ਆ। ਆਪਾਂ ਕਿਸੇ ਨੂੰ ਮਾਰਨ ਲਈ ਨਹੀਂ ਆ, ਵੀ ਇਹ ਆ ਵੀ ਆਪਣੀ ਸੇਫਟੀ ਲਈ, ਆਪਣੀ ਫੈਮਿਲੀ ਦੀ ਸੇਫਟੀ ਲਈ they should know something about it.
Exactly, and then also like ਭਈ ਹਨਾ, ਅਸੀਂ ਫਿਰ ਬੱਚਿਆਂ ਨੂੰ ਬਿਠਾ ਕੇ ਪਹਿਲਾਂ ਜਿੱਦਾਂ ਲਾਈਕ ਚੰਗੀ ਤਰ੍ਹਾਂ ਘੰਟੇ 2 ਘੰਟੇ ਲਈ ਸਮਝਾਉਣਾ ਪਈ, ਜਿੱਦਾਂ ਹੁਣ ਜਿਹੜਾ ਫੁਕਰਾਪਨ ਚੱਲਦਾ ਜਿਹੜਾ ਸਾਡੇ ਕਮਿਊਨਿਟੀ ਦੇ ਪਹਿਲਾਂ ਗਾਣਿਆਂ ਦੇ ਵਿੱਚ, ਜਾਂ ਜਿੱਦਾਂ ਕਿਸੇ ਨੇ ਰੀਲ ਪਾਤੀ, ਫੋਟੋਆਂ ਖਿੱਚੀਆਂ, ਆਨਲਾਈਨ ਪਾਤਾ, ਪਈ ਇਹਦੇ ਫਿਰ ਇਹਦੀਆਂ ਇੱਦਾਂ ਦੀਆਂ ਚੀਜ਼ਾਂ ਲਾਈਕ ਇਹਨਾਂ ਦਾ Effect ਵੀ ਕੀ ਹੋ ਸਕਦਾ ਆ, ਸੋ ਲਾਈਕ ਭਈ ਗਾਂਹ ਤੁਹਾਨੂੰ ਜਾਬਾਂ ਹੋਣੀਆਂ, ਤੁਸੀਂ ਇੰਟਰਵਿਊਆਂ ਲੈਣੀਆਂ, ਗਾਂਹ ਤੇ ਤੁਹਾਡੇ ਕੁਝ ਹੋ ਗਿਆ ਤੇ ਕੇਸ ਚੱਲ ਗਿਆ, ਸਮਥਿੰਗ ਹੈਪਨ, ਫਿਰ ਆਲ that thing, ਜੋ ਕੁਝ ਵੀ ਤੁਸੀਂ ਇੰਟਰਨੈਟ ਤੇ ਪਾਉਂਦੇ ਆ, it's there forever.
Yeah. ਜਾਂ ਗਾਣਿਆਂ ਦੇ ਵਿੱਚ ਆ ਜਿੱਦਾਂ ਹੁੰਦਾ bad effect. Forever.
ਇੱਦਾਂ ਬੱਚੇ ਨੂੰ ਸਮਝਾਉਣਾ ਤੇ ਆਪਣਾ ਜਿਹੜਾ ਪੂਰਾ safety, well trained people there, ਸਾਰਾ ਕੁਝ ਵਧੀਆ ਸੀਗਾ। ਆਲਸੋ ਅਸੀਂ ਹਾਈਕਿੰਗ ਵੀ ਕੀਤੀ ਸੀਗੀ, ਸੋ ਗੱਤਕਾ ਵੀ ਖੇਡਿਆ ਸੀ, ਆਰਚਰੀ, ਪੇਂਟ ਬਾਲਿੰਗ, ਕਾਫੀ ਐਕਟੀਵਿਟੀਜ਼ ਬੱਚੇ ਨੇ ਪੂਰਾ।
Paint balling, ਫਨ ਤੋਂ ਲੈ ਕੇ ਹਿਸਟਰੀ ਤੱਕ ਸਾਰੀਆਂ ਚੀਜ਼ਾਂ ਜਿਹੜੀਆਂ ਉਸ ਦੇ ਵਿੱਚ ਨਾਲ ਗੁਰਬਾਣੀ ਦੇ ਜਿਹੜਾ ਉਹ ਜੁੜੇ।
ਹਾਂਜੀ, ਯਪ।
ਸੋ ਅਸੀਂ ਉਹਨਾਂ ਮਾਪਿਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ Punjabi Radio USA ਤੋਂ ਇਹ ਪ੍ਰੋਗਰਾਮਸ ਦੇ ਬਾਰੇ ਸੁਣ ਕੇ ਇਹਨਾਂ ਦੇ ਨਾਲ ਕੰਟੈਕਟ ਕੀਤਾ, ਆਪਣੇ ਬੱਚਿਆਂ ਨੂੰ ਜਿਹੜਾ ਉਹ ਘੱਲਿਆ।
ਬਿਲਕੁਲ ਬਿਲਕੁਲ ਜੀ, ਯੈਸ,
ਤੇ ਉਮੀਦ ਕਰਦੇ ਹਾਂ ਵੀ ਆਉਂਦੇ ਸਾਲਾਂ ਦੇ ਵਿੱਚ ਵੀ ਇਦਾਂ ਤੁਸੀਂ ਜਿਹੜੇ ਉਹ ਆਪਣੇ ਬੱਚਿਆਂ ਨੂੰ ਘੱਲਦੇ ਰਹੋਗੇ।
ਬਿਲਕੁਲ
ਸੋ ਮੈਂ ਦੇਖ ਰਿਹਾ ਸੀਗਾ, ਤੁਸੀਂ ਆਹ ਵੀਡੀਓ ਦੇਖੋਗੇ ਇਸ ਗੱਲਬਾਤ ਦੇ ਵਿੱਚ ਹੀ ਨਾਲ ਹੀ ਜਿਹੜੇ ਸੋਸ਼ਲ ਮੀਡੀਆ ਦੇ ਜ਼ਰੀਏ ਜੁੜੇ ਹੋਏ ਆ ਨਿਆਣੇ, ਰੋਟੀ ਬਣਾਉਣ ਤੋਂ ਲੈ ਕੇ ਹਰ ਇੱਕ ਚੀਜ਼, ਆਪਣੇ ਵਿਚਾਰ ਜਿਹੜੇ ਉਹ ਕਿਸ ਤਰੀਕੇ ਨਾਲ ਸਾਂਝੇ ਕਰਦੇ।
ਜੀ, ਹਾਂਜੀ। ਇੱਕ ਉਹ ਇੱਕ ਨਾ ਕਾਫੀ ਪੇਰੈਂਟਸ ਹੁਣ ਸਾਡੇ ਉਹ ਟੈਕਸਟ ਕਰਦੇ ਪਏ, ਬਹੁਤ ਵਧੀਆ ਕੈਂਪ ਸੀਗਾ। ਇੱਕ ਮਾਮ ਸੀਗੀ ਬੇ ਏਰੀਆ ਤੋਂ, ਤੇ ਉਹਨਾਂ ਨੇ ਉਹ ਪੁੱਛਿਆ ਸੀਗਾ ਆਪਣੇ ਬੱਚੇ ਨੂੰ ਵੀ ਕੀ ਕੁਛ ਸਿੱਖਿਆ ਉੱਥੇ।
ਠੀਕ ਹੈ। ਹਾਂ
ਬੱਚੇ ਨੇ ਤੇ ਕਹਿ ਤਾ ਵੀ ਹਾਂ, ਫਿਰ ਸਾਨੂੰ ਆਟਾ ਗੁੰਨਣਾ ਵੀ ਸਿਖਾਇਆ ਸੀਗਾ ਉੱਥੇ, ਰੋਟੀ ਬਣਾਉਣੀ।
ਹਾਂ।
ਤੇ ਕਹਿੰਦੀ ਵੀ ਮੈਂ ਯਕੀਨ ਨਹੀਂ ਕਰਦੀ ਤੈਨੂੰ ਪਤਾ। ਫਿਰ ਕਹਿੰਦੇ ਵੀ ਬਣਾ ਕੇ ਦਿਖਾ।
ਅੱਛਾ, ਹੀ ਡਿਡ.
ਫਿਰ ਉਹਨੇ ਬਣਾ ਕੇ ਜਿੱਦਾਂ ਪੂਰਾ ਐਨ ਵਧੀਆ ਜਿੱਦਾਂ ਸਾਰਾ ਕੁਛ, ਤੇ ਉਹ ਹੈਰਾਨ। ਫਿਰ ਸਾਨੂੰ ਉਹਨਾਂ ਨੇ ਮੈਸੇਜ ਕੀਤਾ ਮਾਮ ਨੇ, ਉਹ ਫੋਟੋਆਂ ਵੀ ਭੇਜੀਆਂ ਸੀਗੀਆਂ ਪਿਆ ਵਾਕਈ ਇੱਦਾਂ it's not that hard, it's ਥੋੜ੍ਹਾ ਜਿਹਾ।
ਹਾਂ, that's good. ਨਹੀਂ, ਨੋ, ਦੇਖੋ, ਆਪਣੀ ਕਮਿਊਨਿਟੀ ਦੇ ਵਿੱਚ ਇਦਾਂ ਆਪਾਂ ਮੁੰਡਿਆਂ ਨੂੰ ਸ਼ੀਲਡ ਕਰਕੇ ਰੱਖਦੇ ਆ।
Exactly, yeah, for sure, yeah.
like ਅਸੀਂ ਵੀ ਉਹਨਾਂ ਦੇ ਵਿੱਚ ਹੀ ਆ।
ਹਾਂਜੀ, ਬਿਲਕੁਲ ਬਿਲਕੁਲ ਜੀ, yeah.
Like ਪਰ ਇਹ ਆ ਵੀ ਥੋੜੀ ਜਿਹੀ ਆਜ਼ਾਦੀ ਦੇ ਨਾਲ ਚੱਲਣਾ ਜਿਹੜਾ ਅੱਜ ਦੇ ਜ਼ਮਾਨੇ ਦੇ ਵਿੱਚ ਇਹ ਚੀਜ਼ਾਂ ਦੀ ਜ਼ਰੂਰਤ ਆ। ਤੁਹਾਨੂੰ ਹਰ ਇੱਕ ਚੀਜ਼ ਆਉਣੀ ਚਾਹੀਦੀ ਹੈ, ਹਰ ਇੱਕ ਚੀਜ਼ ਜਿਹੜੀ ਉਹ ਹੋਣੀ ਚਾਹੀਦੀ।
ਬਿਲਕੁਲ ਜੀ, yeah, ਬਿਲਕੁਲ, ਐਵਰੀਥਿੰਗ, yeah.
ਚਲੋ, that's good. ਸੋ ਵਧੀਆ ਐਕਸਪੀਰੀਅੰਸ ਰਿਹਾ ਤੇ ਬੱਚਿਆਂ ਦਾ ਜਿਹੜਾ ਭੁਝੰਗਣ ਕੈਂਪ ਆ, ਉਹ ਅਗਲੇ ਮੰਥ ਦੇ ਵਿੱਚ ਆ, ਪਰ ਮੈਨੂੰ ਨੈਨਦੀਪ ਸਿੰਘ ਦੱਸ ਰਹੇ ਸੀਗੇ ਵੀ ਆਲਰੇਡੀ ਉਹ ਫੁੱਲ ਜਿਹੜਾ ਉਹ ਹੋ ਚੁੱਕਾ।
Yes, yeah. ਉਹ ਅਸੀਂ ਐਕਚੁਅਲੀ ਹੁਣ ਉਹ ਅਸੀਂ ਯੈਸਟਰਡੇ ਸਾਡੀ ਮੀਟਿੰਗ ਹੋਈ ਸੀਗੀ, ਅਸੀਂ ਐਕਸਟੈਂਡ ਕਰ ਦਿੱਤਾ ਥੋੜੇ।
ਠੀਕ ਹੈ,
ਅਸੀਂ ਉਹ ਨਾ ਜਿੱਥੇ ਉਹ ਕੈਂਪ ਸਾਈਟ ਆ, ਜਿੱਥੇ ਅਸੀਂ ਉਹ ਬੱਚਿਆਂ ਦਾ ਕੈਂਪ ਰੱਖਣਾ ਆ, ਅਸੀਂ ਥੋੜੇ ਰੂਮ ਐਡ ਕਰ ਦਿੱਤੇ ਆ।
ਸੋ ਮੋਰ ਪੀਪਲ.
ਸੋ ਨਾਓ ਹੁਣ ਹਾਲੇ ਤੱਕ we opened it up again, so it's I think 15 ਹੋਰ ਸਪੌਟਸ ਐਡ ਹੋ ਗਏ ਆ ਬੱਚਿਆਂ ਦੇ ਕੈਂਪ।
ਓਕੇ, ਸੋ ਭੁਝੰਗਣ ਕੈਂਪ ਲਈ ਕਿਹਦੇ ਨਾਲ ਕੰਟੈਕਟ ਕਰਨਾ ਬੱਚਿਆਂ ਦੇ ਲਈ?
ਉਹ ਕੈਂਪ ਨਾਲ ਤੁਸੀਂ ਮੈਨੂੰ ਡਾਇਰੈਕਟਲੀ ਕੰਟੈਕਟ ਕਰ ਸਕਦੇ ਆ। ਹਾਂਜੀ, ਮੈਂ ਉੱਥੇ ਹੋਣਾ ਨਹੀਂ, ਉੱਥੇ ਸਿਰਫ ਆਪਣੇ ਹਾਂਜੀ ਲੇਡੀਜ਼ ਹੁੰਦੀਆਂ, ਪਰ ਉਹ ਮੇਰਾ ਫੋਨ ਨੰਬਰ ਹੈਗਾ 5597553277, 599 559 755 3277.
ਠੀਕ ਹੈ, ਲੇਡੀਜ਼ ਜਾਂ ਕੁੜੀਆਂ ਹੀ ਹੋਣਗੀਆਂ ਜੀ। 559, ਹਾਂਜੀ, 3277।
Yeah, there you go.
ਸੋ ਬਿਲਕੁਲ, ਸੋ ਇਹ ਭੁਝੰਗਣ ਕੈਂਪ ਦੇ ਲਈ ਆ।
Text me or call me anytime. Yeah.
ਹਾਂਜੀ, ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਜੇ ਤੁਸੀਂ ਵੀ ਚਾਹੁੰਦੇ ਆ। ਤੇ ਇਹ ਵੀ ਹਾਈ ਸਕੂਲਰਸ ਲਈ ਆ, middle to high school, middle and high school ਦੇ ਲਈ ਆ।
ਹਾਂ, ਇਹ ਵੀ high school and middle school, ਹਾਂਜੀ, high school and middle school, yeah. ਹਾਂਜੀ
ਠੀਕ ਹੈ। ਅੱਛਾ, ਤੇ ਅੱਛਾ, ਹੁਣ ਆਪਾਂ ਵਾਪਸ ਜਿਹੜਾ ਹੁੰਦੇ ਆ ਜਸਵੰਤ ਸਿੰਘ ਖਾਲੜਾ ਜੀ ਦੇ ਨਾਮ ਦੇ ਉੱਤੇ ਜਿਹੜਾ ਐਲੀਮੈਂਟਰੀ ਸਕੂਲ ਆ। ਇਨਫੈਕਟ ਥੋੜੇ ਦਿਨ ਰਹਿ ਗਏ ਆ, ਸਾਨੂੰ ਕਾਲ ਆਈ ਸੀਗੀ, ਮੀਰੀ ਪੀਰੀ ਇੱਥੇ ਸੰਸਥਾ ਆ, ਗੁਰੂ ਘਰ ਆ ਜਿਹੜੇ ਆ, ਉਹ ਕਹਿੰਦੇ ਵੀ ਅਸੀਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦੇ ਆ ਵੀ ਅਸੀਂ ਆਪਣੇ ਵੱਲੋਂ ਚਾਹ ਤੇ ਲੰਗਰ ਦਾ ਜਿਹੜਾ ਪ੍ਰਸ਼ਾਦਾ ਆ, ਸੇਵਾ ਆ, ਉਹ ਉਸ ਦਿਨ ਜਿਹੜਾ 26 ਤਰੀਕ ਨੂੰ ਕਰਨ ਦੇ ਲਈ ਆ ਰਹੇ ਆ।
ਹਾਂਜੀ। ਓ ਵਾਹ, ਠੀਕ ਹੈ ਜੀ। ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਸੋ thank you ਉਹਨਾਂ ਦਾ।
ਹਾਂਜੀ, thank you so much.
ਤੇ ਜੇ ਕੋਈ ਹੋਰ ਵੀ ਸੰਸਥਾ ਕੋਈ ਇਦਾਂ ਇਸ ਇਤਿਹਾਸਿਕ ਪਲ ਦਾ ਹਿੱਸਾ ਬਣਨਾ ਚਾਹੁੰਦੇ ਆ ਤਾਂ ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰੋ, Radio ਦੇ ਨਾਲ ਕੰਟੈਕਟ ਕਰ ਲਓ, ਆਪਾਂ ਤੁਹਾਨੂੰ ਇੱਕ ਦੂਜੇ ਨਾਲ ਜਿਹੜਾ ਉਹ ਮਿਲਾ ਸਕ।
ਹਾਂਜੀ, ਰਾਈਟ, ਹਾਂਜੀ, ਬਿਲਕੁਲ ਜੀ, ਹਾਂਜੀ। ਯਾ, ਉੱਥੇ ਇੱਕ ਹੋਰ ਗਰੁੱਪ ਵੀ ਹੈਗਾ ਕਰਮਨ ਤੋਂ, ਜਿੱਦਾਂ ਸੇਵਾਦਾਰ ਹੈਗੇ, ਉਹਨਾਂ ਨੇ ਵੀ ਜਿੱਦਾਂ ਤੀ ਛਬੀਲ ਲਾਉਣੀ ਉੱਥੇ।
Very good.
ਸੋ ਲਾਈਕ ਜੀ ਆਇਆਂ ਨੂੰ ਸਾਰਿਆਂ ਨੂੰ।
ਜਿੰਨੇ ਜ਼ਿਆਦਾ ਆਉਣਗੇ ਓਨੇ ਵਧੀਆ।
ਹਾਂਜੀ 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 ਹਾਂਜੀ,
ਆਪਾਂ ਕਿੰਨੀ ਵਾਰੀ ਇਹ ਗੱਲ ਕੀਤੀ ਵੀ ਜਦੋਂ ਹਮੌਂਗ ਕਮਿਊਨਿਟੀ ਦਾ ਉਹਨਾਂ ਦੇ ਇੱਕ ਜਨਰਲ ਦੇ ਨਾਂ ਦੇ ਉੱਤੇ ਰੱਖਿਆ ਸੀਗਾ, 4-5 ਹਜ਼ਾਰ ਬੰਦਾ ਆਇਆ ਸੀਗਾ।
ਯਾ, ਐਗਜ਼ੈਕਟਲੀ, ਯਾ।
ਸੋ ਆਪਾਂ ਵੀ ਉੱਥੇ ਜ਼ਿਆਦਾ ਹੋਣੇ ਚਾਹੀਦੇ ਆ।
ਬਿਲਕੁਲ ਜੀ, ਹਾਂਜੀ, 100%। ਉੱਥੇ ਉਸ ਤੋਂ ਬਾਅਦ ਉਹ ਆਪਣੇ ਹੈ ਨਾ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੇ ਵੀ ਆਉਣਾ ਆ, ਬੀਬੀ ਨਵਕਿਰਨ kaur ਨੇ ਵੀ ਆਉਣਾ, ਉਹਨਾਂ ਦੀ ਬੇਟੀ ਨੇ ਵੀ ਆਉਣਾ।
ਉਹਨਾਂ ਦੀ ਵਾਈਫ ਜਿਹੜੀ ਆ, ਹੂੰ ਹੂੰ
ਸੋ ਲਾਈਕ ਉੱਥੇ ਉਹਨਾਂ ਨੇ I think ਸ਼ਰਧਾਂਜਲੀ ਦੇਣੀ ਆ ਉਹਨਾਂ ਨੂੰ ਇਸ type the, I don't know what, ਪਰ ਲਾਈਕ ਕੁਛ ਜਿੱਦਾਂ ਕੁਛ ਦਊਗੇ ਉਹਨਾਂ ਨੂੰ ਇਨਾਮ, ਜਿੱਦਾਂ ਅਵਾਰਡ, ਸੋ ਵੀ ਆਨਰ ਕੀਤਾ ਜਾਣਾ ਉਹਨਾਂ ਨੇ।
ਆਨਰ ਕੀਤਾ ਜਾਊਗਾ,
So I think they gonna give them like a key to the school, ਇਦਾਂ ਕੁਛ।
Something like that.
ਸੋ ਉਹਨਾਂ ਨੇ ਉੱਥੇ ਬੋਲੂਗੇ ਵੀ ਥੋੜਾ ਚਿਰ, ਉਸ ਤੋਂ ਬਾਅਦ ਫਿਰ ਦੇ ਲੈਟ ਅਸ, ਅਸੀਂ ਅੰਦਰ ਜਾ ਕੇ ਅਸੀਂ ਸਕੂਲ ਦੇਖ ਵੀ ਸਕਦੇ ਹਾਂ। ਸਕੂਲ ਉਹਨਾਂ ਨੇ ਖੋਲ ਦੇਣਾ ਸਾਡੇ ਲਈ।
ਹੂੰ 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 ਰਿਬਨ ਕਟਿੰਗ ਆ।
ਹਾਂਜੀ, ਰਿਬਨ ਕਟਿੰਗ, ਅੰਦਰ ਜਾ ਕੇ ਅਸੀਂ ਦੇਖ ਸਕਦੇ ਹਾਂ ਸਾਰੇ ਜਾਣੇ ਵੀ ਸਕੂਲ ਅੰਦਰੋਂ ਕਿੱਦਾਂ ਲੱਗਦਾ ਆ ਸਾਰਾ ਕੁਛ।
ਵਾਓ।
ਹਾਂਜੀ, ਸੋ it's very exciting. 8:30 ਵਜੇ ਸਾਰੀ ਸੰਗਤਾਂ ਉੱਥੇ ਪਹੁੰਚ ਜਾਣ 26 ਤਰੀਕ ਨੂੰ।
ਪਹੁੰਚ 26 ਤਰੀਕ ਨੂੰ ਵੀਰਵਾਰ। ਸੋ ਬੜਾ ਇੰਪੋਰਟੈਂਟ ਜਿਹੜਾ ਉਹ ਦੇਣਾ। ਸੋ I would ਸੇ, ਜਿੱਦਾਂ ਆਪਾਂ ਬਾਰ-ਬਾਰ ਕਹਿ ਰਹੇ ਆ ਵੀ ਜਿੰਨਾ ਵੀ ਕਹੀਏ ਉਨੀ ਇਹ ਚੀਜ਼ ਘੱਟ ਆ। ਤੁਸੀਂ ਦੱਸ ਰਹੇ ਸੀਗੇ ਵੀ ਸਾਫ ਸਫਾਈ ਨੇਬਰਹੁੱਡ ਦੀ, ਉਹ ਵੀ ਕੁਝ ਵੀਕ ਪਹਿਲਾਂ ਤੁਸੀਂ ਸ਼ੁਰੂ ਕਰਨੀ ਸੀਗੀ ਉਹ।
ਯਾ, ਸੋ ਅਸੀਂ ਨਾ ਉਹਦਾ ਅਸੀਂ ਇੰਤਜ਼ਾਮ ਕੀਤਾ ਸੀਗਾ, ਪਰ ਜਿਹੜੀ ਉਹ ਸਿਟੀ ਆ ਨਾ, ਸਿਟੀ ਕੌਂਸਲ ਦੀ ਜਿਹੜੀ ਦਾ ਮੈਂਬਰ ਆ ਉਸ ਏਰੀਆ ਦਾ, ਉਹਨਾਂ ਅਸੀਂ ਗੱਲ ਕੀਤੀ ਸੀਗੀ। I think ਅਸੀਂ ਉਹ ਹੁਣ ਸਕੂਲ ਦੇ ਓਪਨਿੰਗ ਤੋਂ ਬਾਅਦ ਅਸੀਂ ਕਰਨਾ ਆ। ਸੋ ਕਾਫੀ ਕੁਝ ਜਿੱਦਾਂ ਅਸੀਂ ਪਲਾਨ ਕਰ ਰਹੇ ਆ। I think ਇੱਕ ਅਸੀਂ ਚਾਹੁੰਦੇ ਆ ਭਈ ਇੱਕ ਵਾਰੀ ਸਕੂਲ ਪੂਰਾ ਖੁੱਲ੍ਹਣ ਤੋਂ ਪਹਿਲਾਂ, ਲਾਈਕ ਅਗਸਤ ਦੇ ਵਿੱਚ, ਇੱਕ ਜਿੱਦਾਂ ਅਖੰਡ ਪਾਠ ਰੱਖਿਆ ਜਾਵੇ ਉੱਥੇ, ਇੱਦਾਂ ਦੀਆਂ ਚੀਜ਼ਾਂ।
ਠੀਕ ਹੈ।
ਸੋ ਲਾਈਕ ਉਹ ਵਿੱਚ ਕਲੀਨਿੰਗ ਵੀ ਸਾਰੀ ਆਪਣੀ ਸੰਗਤ ਦੀ ਸੇਵਾ ਚੱਕੇ। ਸੋ ਉਹਦੇ ਬਾਰੇ ਜਿੱਦਾਂ ਨਾ ਉਹ ਪਹਿਲਾਂ ਰਿਬਨ ਕਟਿੰਗ ਪਹਿਲਾਂ ਕਰਨਾ ਚਾਹੁੰਦੇ ਆ।
ਠੀਕ ਹੈ।
ਸੋ ਰਿਬਨ ਕਟਿੰਗ ਅਸੀਂ ਪਹਿਲਾਂ ਕਰਾਂਗੇ, so clean up and all that stuff, ਹੋਰ ਵੀ ਬਾਕੀ ਇਵੈਂਟ ਜਿਹੜੇ ਹੋ ਗਏ, ਅਸੀਂ ਫਿਰ ਬਾਅਦ ਵਿੱਚ ਕਰ ਸਕਦੇ ਹਾਂ।
ਕੌਣ ਕੌਣ ਉੱਥੇ ਪਹੁੰਚ ਰਿਹਾ ਆ? ਸੋ ਸਿਟੀ ਦੇ ਮੇਅਰ ਤੋਂ ਇਲਾਵਾ ਜਾਂ ਹੋਰ ਕੌਣ ਕੌਣ ਆ?
ਹਾਂਜੀ, ਸੱਦਾ ਤਾਂ ਪੂਰੇ ਸਾਰਿਆਂ ਨੂੰ ਦਿੱਤਾ ਹੋਇਆ ਆ। So everybody, like I think, ਹਾਂਜੀ, Jerry Dyer, mayor, will be there. ਕਈ ਕਈ ਆਪਣੇ ਜਿਹੜੇ ਆਪਣੇ ਸਟੇਟ ਲਾਈਕ ਸੈਨੇਟਰਸ ਵੀ ਆ, ਦੂਰੋਂ ਨੇੜੇ ਜਿਹੜੇ ਵੀ ਪੋਲੀਟੀਸ਼ਨ ਆ, ਸੱਦਾ ਤਾਂ ਅਸੀਂ ਪੂਰਿਆਂ ਨੂੰ ਦਿੱਤਾ, ਸਾਰਿਆਂ ਨੂੰ ਦਿੱਤਾ ਹੋਇਆ ਆ। ਹੁਣ ਜਿਹੜੇ ਆਉਗੇ, I think ਇੱਦਾਂ ਅਸੀਂ ਕਹਿ ਨਹੀਂ ਸਕਦੇ, ਪਰ ਲਾਈਕ ਉਹਨਾਂ ਦੀ they will send somebody from their office ਜਾਂ ਉਹ ਆਪ ਪਹੁੰਚਣਗੇ ਜ਼ਰੂਰ। So I think we'll see state senators there, mayors, city council people, board of supervisors, the ਇੱਦਾਂ ਵੀ, who knows, maybe like representatives too, like congressmen and stuff like that. So
ਸੋ ਬਿਲਕੁਲ, ਤੇ ਆਮ ਸੰਗਤ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲਾਈਕ ਤੁਸੀਂ ਕਿੱਦਾਂ ਸੋਚਦੇ ਹੋ ਵੀ ਕਿਉਂ ਇੰਪੋਰਟੈਂਟ ਉੱਥੇ ਪਹੁੰਚਣਾ?
yeah, I think ਆਮ ਸੰਗਤ ਜਿਹੜੀ ਹੈਗੀ ਨਾ, ਉਹ I think ਬਈ ਇਹ ਹੁਣ ਜਿੱਦਾਂ ਅਸੀਂ, ਮੈਨੂੰ Punjabi ਵਿੱਚ ਨਹੀਂ ਜਿੱਦਾਂ ਪਤਾ, ਪਰ ਇਹ ਇੰਗਲਿਸ਼ ਵਿੱਚ ਕਹਿੰਦੇ ਵੀ ਕਈ ਲੋਕੀ ਜਿੱਦਾਂ ਆਪਣੀ ਜਿੱਦਾਂ ਬਬਲ ਵਿੱਚ ਰਹਿੰਦੇ ਆ, ਸਾਈਲੋ ਜਿੱਦਾਂ ਕਹਿੰਦੇ ਵੀ ਜੋ ਕੁਝ ਵੀ ਤੁਹਾਡੇ ਸਾਹਮਣੇ ਉਹੀ ਦੀਂਹਦਾ ਆ, ਰਾਈਟ?
ਹੂੰ ਹੂੰ ਹੂੰ
ਸੋ ਸਮਟਾਈਮਸ ਥੋੜ੍ਹਾ ਜਿਹਾ ਜ਼ੂਮ ਆਊਟ ਕਰਨਾ ਪੈਂਦਾ ਆ ਭਈ ਇਹ ਜਿਹੜੀ ਬਹੁਤ ਇੱਕ ਜਿਹੜਾ ਦਿਨ ਹੈ, ਇਹ ਇਤਿਹਾਸਕ ਦਿਨ ਆ। It's a very historical day for the Sikhs, like overall. I think ਜਿੱਦਾਂ ਹੁਣ ਗਾਂਹ 100 150 ਸਾਲ ਗਾਂਹ ਜਾ ਕੇ ਫਿਰ ਇਹ ਦਿਨ ਹੁਣ ਯਾਦ ਆਊਗਾ ਕੌਮ ਨੂੰ ਭਈ ਅਮਰੀਕਾ ਦੀ ਧਰਤੀ 'ਤੇ ਜਿੱਦਾਂ ਇੱਕ ਸਕੂਲ ਸ਼ਹੀਦ ਭਾਈ ਜਸਵੰਤ ਸਿੰਘ ਖਾਲੜੇ ਦੇ ਨਾਂ 'ਤੇ, 1984 ਜਿਹੜੇ ਆਪਣੇ ਸ਼ਹੀਦ ਸੀਗੇ, ਉਹ ਜਿਹੜਾ ਸੰਘਰਸ਼ ਸੀਗਾ, ਉਹਦੇ ਸ਼ਹੀਦਾਂ ਦੇ ਵਿੱਚੋਂ ਇੱਕ ਸ਼ਹੀਦ ਦੇ ਨਾਂ 'ਤੇ ਇੱਕ ਸਕੂਲ ਬਣਿਆ ਆ ਵਿਦੇਸ਼ਾਂ 'ਚ। ਸੋ ਲਾਈਕ ਸਾਨੂੰ ਇਹ ਪੂਰਾ ਮਾਣ ਰੱਖਣਾ ਚਾਹੀਦਾ, ਪੂਰੀ ਸਾਡੀ ਕਮਿਊਨਿਟੀ ਨੂੰ ਇਹ ਸਾਡਾ ਫਰਜ਼ ਬਣਦਾ ਆ ਆਉਣ ਦਾ। ਇਹ ਲਾਈਕ ਜਿੱਦਾਂ ਹੁਣ ਕਈ ਲੋਕੀ ਹੁੰਦੇ ਆ ਭਈ ਨਗਰ ਕੀਰਤਨ 'ਤੇ ਤੁਹਾਨੂੰ ਦੇਖਿਆ, ਤੁਸੀਂ ਦੇਖਿਆ ਨਗਰ ਕੀਰਤਨ ਯੂਬਾ ਸਿਟੀ ਨਗਰ ਤੇ ਕਿੰਨਾ ਇਕੱਠ ਹੁੰਦਾ ਆ? You know ਮੈਨੂੰ ਤਾਂ ਪਤਾ ਨਹੀਂ, ਪਰ ਕਈ ਵਾਰੀ ਕਹਿੰਦੇ ਲੱਖ ਜਾਣਾ ਹੋ ਜਾਂਦਾ, 2 ਲੱਖ ਜਾਣੇ ਹੋ ਜਾਂਦੇ ਆ।
ਹੋ ਜਾਂਦਾ।
ਸਟਾਕਟਨ ਨਗਰ ਕੀਰਤਨ ਤੇ ਕਿੰਨਾ ਇਕੱਠ ਹੁੰਦਾ, ਸੈਲਮਾ ਨਗਰ ਕੀਰਤਨ ਤੇ ਕਿੰਨੇ ਇਕੱਠ ਹੁੰਦੇ ਆ। ਤੇ ਜਦੋਂ ਇੱਦਾਂ ਦੇ ਕੰਮਾਂ 'ਤੇ ਫਿਰ ਗੱਲ ਆਉਂਦੀ ਆ, ਫਿਰ ਤਾਂ ਇਕੱਠ ਫਿਰ ਥੋੜ੍ਹਾ ਘੱਟ ਹੁੰਦਾ ਆ। ਇਹ ਫਿਰ ਆਪਣੇ ਜਿਹੜੇ ਹੁਣ ਆਮ ਸੰਗਤ ਹੁਣ ਸੁਣ ਰਹੀ ਆ, ਜਿਹੜੇ ਵੀ ਵੀਰ ਹੁਣ ਸੁਣ ਰਹੇ ਆ, ਜਾਂ ਤਾਂ ਭਾਵੇਂ ਤੁਸੀਂ ਟਰੱਕ ਚਲਾਉਂਦੇ ਆ, ਜਾਂ ਤੁਹਾਡੇ ਕੋਲ ਬਿਜ਼ਨਸ ਆਪਣੇ, ਜਾਂ ਤੁਸੀਂ ਕਿਤੇ ਕੰਮ ਕਰਦੇ, ਜਾਂ ਕਿਸੇ ਸਕੂਲ 'ਚ ਲੱਗੇ, ਜਾਂ ਨਰਸ ਆ ਤੁਸੀਂ, ਜਾਂ ਉੱਦਾਂ ਤੁਸੀਂ ਘਰੇ ਬੈਠੇ ਆ, ਜਾਂ ਬਜ਼ੁਰਗ ਇਕੱਲੇ ਇਕੱਲੇ ਬਜ਼ੁਰਗ ਕਈ ਵਾਰੀ ਘਰੇ ਬੈਠੇ ਹੁੰਦੇ ਆ, I think ਭਈ ਸਾਰੇ ਜਾਣਿਆਂ ਨੂੰ ਆਉਣਾ ਚਾਹੀਦਾ ਆ A to Z, ਜਿੰਨੇ ਵੀ ਤੁਸੀਂ ਕੇਸਾਧਾਰੀ, ਨਾਨ ਕੇਸਾਧਾਰੀ, ਸਰਦਾਰ, ਨਾਨ ਸਰਦਾਰ, ਬੀਬੀਆਂ, ਲਾਈਕ ਬਜ਼ੁਰਗ, ਲਾਈਕ ਛੋਟੇ ਬੱਚਿਆਂ ਤੋਂ ਲੈ ਕੇ ਲਾਈਕ ਓਲਡਰ ਬਜ਼ੁਰਗਾਂ ਤੋਂ ਲੈ ਕੇ ਹਰੇਕ Punjabi ਸਿੱਖ ਜਾਣੇ ਨੂੰ ਇੱਥੇ ਆਉਣਾ ਚਾਹੀਦਾ ਆ 100%।
ਇਕੱਲਾ ਇਹੀ ਨਹੀਂ, ਈਵਨ ਇੱਕ ਹੋਰ ਐਂਗਲ ਵੀ ਹੈ ਨਾ ਇੱਥੇ, ਮੈਂ ਜਿਹੜਾ ਨਾਲ ਸ਼ੇਅਰ ਕਰਾਂ, ਹਿਊਮਨ ਰਾਈਟਸ ਦੀ ਜਿਹੜੇ ਲੋਕ ਗੱਲ ਕਰਦੇ ਆ, ਇਨਸਾਫ ਦੀ ਜਿਹੜੀ ਲੋਕ ਗੱਲ ਕਰਦੇ, ਜਸਟਿਸ ਦੀ ਜਿਹੜੀ ਗੱਲ ਕਰਦੇ ਆ, ਇਹ ਸਾਨੂੰ ਮਾਣ ਆ ਵੀ ਸਾਡੇ ਸਿੱਖਾਂ ਦੇ ਵਿੱਚੋਂ ਇੱਕ ਸੀਗੇ।
ਬਿਲਕੁਲ ਆ। ਹੂੰ
ਇਨਸਾਨੀਅਤ ਨੂੰ ਮਾਣ ਆ ਵੀ ਉਹ ਇਨਸਾਨੀਅਤ ਦੇ ਲਈ ਉਹਨਾਂ ਨੇ ਇਹ ਕੁਰਬਾਨੀ ਜਿਹੜੀ ਉਹ ਦਿੱਤੀ ਆ।
ਬਿਲਕੁਲ।
ਸੋ ਇੱਕ ਇਸ ਐਂਗਲ ਤੋਂ ਵੀ ਜਿਹੜੇ ਲੋਕ, ਚਲੋ ਜੇ ਤੁਸੀਂ ਸਿੱਖ ਨਹੀਂ ਵੀ ਹੋ ਤਾਂ ਵੀ ਇੱਕ ਬਹੁਤ ਹਿਸਟੋਰਿਕ ਮੋਮੈਂਟ ਆ ਵੀ ਇੱਕ ਹਿਊਮਨ ਰਾਈਟ ਐਕਟਿਵਿਸਟ ਦੇ ਨਾਮ ਦੇ ਉੱਤੇ, ਇੱਕ ਸਿੱਖਾਂ ਦੇ ਸ਼ਹੀਦ ਦੇ ਨਾਂ ਦੇ ਉੱਤੇ, ਇੱਕ ਉਹ Punjabi ਜਿਹਨੇ ਲਵਾਰਿਸ ਲਾਸ਼ਾਂ ਜਿਹੜੀਆਂ ਲੱਭੀਆਂ ਤੇ ਖੁਦ ਉਸ ਨੂੰ ਲਵਾਰਿਸ ਲਾਸ਼ ਜਿਹੜਾ ਉਹ ਬਣਾ ਦਿੱਤਾ ਗਿਆ, ਵੀ ਉਹਨਾਂ ਦੇ ਨਾਮ ਦੇ ਉੱਤੇ ਇੱਕ ਐਲੀਮੈਂਟਰੀ ਸਕੂਲ ਬਣ ਰਿਹਾ ਆ।
ਹੂੰ Yeah.
ਨੈਨਦੀਪ ਸਿੰਘ ਆਏ ਸੀ ਪਿਛਲੀ ਵਾਰੀ, ਉਸ ਤੋਂ ਪਹਿਲਾਂ ਵੀ ਕਾਫੀ ਵਾਰੀ ਆਪਾਂ ਗੱਲ ਕੀਤੀ ਵੀ ਜਿਸ ਤਰੀਕੇ ਦੇ ਨਾਲ ਸਿਮਰਨ ਵੀ ਬਰਥ ਰੇਟ ਚੱਲ ਰਿਹਾ ਆ, ਆਬਾਦੀ ਵੱਧ ਨਹੀਂ ਰਹੀ, ਸੋ ਨਵੇਂ ਸਕੂਲ ਹੋਰ ਬਣਨੇ ਨਹੀਂ, ਆਪਾਂ ਨੂੰ ਇਹ ਮੌਕਾ ਮਿਲਣਾ ਨਹੀਂ, ਜਲਦੀ ਕਿਤੇ ਨਹੀਂ ਮਿਲਣਾ।
Exactly. Yeah. No, it's true. It's true. It's very true. Yeah.
ਸੋ ਇਹ ਆਪਾਂ ਨੂੰ ਬਹੁਤ ਵਿਚਾਰਨ ਵਾਲੀ ਜਿਹੜੀ ਗੱਲ ਆ, ਜਿਹੜੀ ਗੱਲ ਤੁਸੀਂ ਉਹ ਸਾਈਲੋ ਤੇ ਬਬਲ ਵਾਲੀ ਕੀਤੀ ਸੀ ਨਾ, ਹੁਣ ਜਿੱਦਾਂ ਆਪਾਂ ਉਹਦੇ ਐਗਜ਼ਾਮਪਲ ਮੈਂ ਤੁਹਾਨੂੰ ਇਹ ਦਿੰਦਾ ਵੀ ਕਿਸ ਤਰੀਕੇ ਦੇ ਨਾਲ ਮੈਂ ਸਮਝਦਾ ਇਸ ਗੱਲ ਨੂੰ। ਜਦੋਂ ਆਪਾਂ ਪੰਜਾਬ 'ਚ ਹੁੰਦੇ, ਉੱਥੇ ਸਿਸਟਮ 'ਚ ਬੈਠੇ ਹੁੰਦੇ, ਆਪਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਕੀ ਖਾਮੀ ਆ।
Right.
ਜਦੋਂ ਹੁਣ ਆਪਾਂ ਅਮਰੀਕਾ 'ਚ ਆਏ ਆ, ਬਾਹਰੋਂ ਜਦੋਂ ਉੱਥੋਂ ਨੂੰ ਦੇਖਦੇ ਆ, ਫਿਰ ਆਪਾਂ ਨੂੰ ਨਜ਼ਰ ਆਉਂਦਾ ਯਾਰ ਆਹ ਇੱਥੇ ਆਹ ਚੀਜ਼ ਖਰਾਬ ਆ, ਇੱਥੇ ਆ।
Exactly. ਬਿਲਕੁਲ ਸਹੀ ਹੈ ਜੀ, ਬਿਲਕੁਲ ਬਿਲਕੁਲ ਜੀ, ਹਾਂਜੀ।
ਸੋ ਹੁਣ ਜਦੋਂ ਜੇ ਤੁਸੀਂ ਇੱਕ ਇਲਾਕੇ 'ਚ ਰਹਿ ਰਹੇ ਹੋ, ਤੁਹਾਡੇ ਲਈ ਮੇਬੀ ਉਹ ਏਡੀ ਮਾਇਨੇ ਖੇਜ਼ ਚੀਜ਼ ਨਾ ਹੋਵੇ, ਪਰ ਥੋੜ੍ਹਾ ਜਿਹਾ ਜ਼ੂਮ ਆਊਟ ਕਰੋ, ਬਾਹਰ ਨਿਕਲੋ, ਤੁਸੀਂ ਦੇਖੋ ਵੀ ਕਿੱਦਾਂ ਆ।
ਬਿਲਕੁਲ ਜੀ, ਯਾ,
ਤੁਸੀਂ ਹੋਰ ਕਮਿਊਨਿਟੀਜ਼ ਦੀਆਂ ਇੱਦਾਂ ਦੀਆਂ ਨਿਊਜ਼ ਦੇਖੋ, ਕਿੱਦਾਂ ਉਹਨਾਂ ਦੇ ਵਿੱਚ ਚਾਅ ਹੁੰਦਾ, ਕਿੱਦਾਂ ਉਹਨਾਂ ਨੂੰ ਲੱਗਦਾ ਵੀ ਕਿੰਨੀ ਮਿਹਨਤ ਦੇ ਨਾਲ ਇਹ ਚੀਜ਼ ਜਿਹੜੀ ਉਹ ਬਣਦੀ ਹੈ।
ਰਾਈਟ, ਬਿਲਕੁਲ, ਯਾ,
ਸੋ ਇਹ ਭਾਵਨਾ ਨੂੰ ਜਿਹੜੀ ਉਹ ਸਮਝਣ ਦੀ ਕੋਸ਼ਿਸ਼ ਕਰੋ।
ਰਾਈਟ,
ਇਹ ਭਾਵਨਾ ਜਗਾਉਣ ਦੀ ਅਸੀਂ ਗੱਲ ਕਰ ਰਹੇ ਹਾਂ, ਉੱਥੇ ਪਹੁੰਚੋ। ਪ੍ਰੋਗਰਾਮ ਚਾਹੇ ਉਹ 2 ਘੰਟੇ ਦਾ, ਪਰ ਉਹ ਇਤਿਹਾਸਿਕ ਪਲ ਦਾ ਹਿੱਸਾ ਜਿਹੜਾ ਉਹ ਬਣਨਾ ਹੈ।
ਬਿਲਕੁਲ ਜੀ, ਬਿਲਕੁਲ
ਸੋ ਅਸੀਂ ਆਪਣੇ ਵੱਲੋਂ, ਆਪਣੇ ਅਦਾਰੇ ਵੱਲੋਂ, ਖੁਦ ਪਰਸਨਲੀ ਸਾਰਿਆਂ ਵੱਲੋਂ, ਪੂਰੀ ਕਮਿਊਨਿਟੀ ਵੱਲੋਂ, ਸਾਰੀ ਕਮਿਊਨਿਟੀ ਨੂੰ, ਬਾਕੀ ਕਮਿਊਨਿਟੀਜ਼ ਨੂੰ ਅਸੀਂ ਸੱਦਾ ਦਿੰਦੇ ਹਾਂ ਵੀ ਜ਼ਰੂਰ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੋ। 26th June, Thursday, 8:30 AM, 26 ਜੂਨ ਵੀਰਵਾਰ ਸਵੇਰੇ 8:30 ਵਜੇ ਖਾਲੜਾ ਸਕੂਲ ਦੇ ਉੱਤੇ ਪਹੁੰਚੋ।
ਬਿਲਕੁਲ।
ਇੱਕ ਵਾਰੀ ਦੱਸ ਦਿਓ ਵੀ ਲੋਕੇਸ਼ਨ ਉਹਦੀ ਕਿੱਥੇ ਕੁ ਹੈਗੀ ਆ।
ਲੋਕੇਸ਼ਨ ਹਾਂਜੀ, ਉਹ ਆਪਣਾ ਇੱਥੇ ਫਰੈਜ਼ਨੋ ਦੇ ਵਿੱਚ ਆ, 99 ਦੇ ਜਮਾਂ ਨੇੜੇ ਹੀ ਆ। ਇਟਸ ਇੱਕ ਕੋਰਨਰ ਤੇ ਸ਼ੀਲਡਸ ਐਵਨਿਊ ਐਂਡ ਬ੍ਰੌਲੀ ਐਵਨਿਊ ਦੇ ਕੋਰਨਰ ਦੇ ਉੱਤੇ ਆ। ਹਾਲੇ ਤੱਕ ਕਈ ਵਾਰੀ ਜਦੋਂ ਗੂਗਲ ਮੈਪਸ 'ਤੇ ਭਰਦੇ ਆ, ਕਈ ਵਾਰੀ ਉਹ ਐਡਰੈਸ ਹੁਣ ਆਉਂਦਾ ਨਹੀਂ ਕਿਉਂਕਿ it's not established yet, so ਉਹਦਾ ਐਡਰੈਸ ਕਈ ਵਾਰੀ ਹਿੱਟ ਔਰ ਮਿਸ ਆ।
ਹੂੰ ਹੂੰ
ਸੋ ਸ਼ੀਲਡਸ ਐਂਡ ਬ੍ਰੌਲੀ ਦੇ ਕੋਰਨਰ ਦੇ ਉੱਤੇ ਆ। ਜੇ ਕਿਸੇ ਨੂੰ ਕੋਈ, if anybody has any questions, they can call me or text me and we will help them with the directions. ਹਾਂਜੀ।
ਨੰਬਰ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ, 559-755-3277।
ਜੀ, ਸੋ ਬਿਲਕੁਲ, ਸੋ ਇਹ ਜਿਹੜੀ ਕੋਸ਼ਿਸ਼ ਹੈ, ਇਹ ਉਪਰਾਲਾ ਆ, ਇਹ ਕੀਤਾ ਗਿਆ ਆ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਫਿਰ ਦੁਬਾਰਾ ਇਹੀ ਬੇਨਤੀ ਕਰਦੇ ਹਾਂ ਵੀ ਸਾਰੇ ਜਾਣੇ ਵੱਧ ਤੋਂ ਵੱਧ ਇੱਥੇ ਇਸ ਸਮਾਗਮ ਦੇ ਵਿੱਚ ਜਿਹੜਾ ਉਹ ਤੁਸੀਂ ਪਹੁੰਚੋ। So Simran, like, talk more about it, like ਉੱਥੇ ਕਿੱਦਾਂ ਦੀਆਂ ਚੀਜ਼ਾਂ, ਡੂਅਲ ਇਮਰਸ਼ਨ ਪ੍ਰੋਗਰਾਮ ਦੀ ਗੱਲ ਜਿਹੜੀ ਉਹ ਚੱਲ ਰਹੀ ਸੀਗੀ, ਸੋ ਹੋਰ ਕੀ ਕੀ ਆ? I think ਕਾਫੀ ਇੱਕ ਟੌਪ ਦਾ ਜਿਹੜੇ ਸਕੂਲ ਦੇ ਪ੍ਰਿੰਸੀਪਲ ਆ, ਉਹਨਾਂ ਨੂੰ ਉੱਥੇ ਹਾਇਰ ਕੀਤਾ ਗਿਆ। ਸੋ ਹੋਰ ਕੀ ਕੀ ਤੁਹਾਨੂੰ ਆਸਾਂ ਉਮੀਦਾਂ ਕੀ ਹੈ? ਇੱਕ ਤਾਂ ਚਲੋ ਕਮਿਊਨਿਟੀ ਆਵੇ, ਪਹੁੰਚੇ। ਇਸ ਐਲੀਮੈਂਟਰੀ ਸਕੂਲ ਤੋਂ ਤੁਸੀਂ ਕੀ ਸੋਚਦੇ ਆ, ਆਪਾਂ ਕੀ ਨਾਲ ਦੇ ਨਾਲ ਅਚੀਵ ਕਰਨਾ, ਉਹਦਾ ਨਾਮ ਨੂੰ ਆਨਰ ਕਰਨ ਦੇ ਲਈ ਹੋਰ ਕੀ ਕਰਨਾ ਹੈ?
I think like ਉਹ goals ਤਾਂ ਸਾਡੇ ਬਹੁਤ ਨੇ like for the school, ਹਨਾ, like actually for the school we have a lot of goals, but like ਜੇ ਇੱਕ overall goal ਹੋਵੇ ਨਾ ਭਈ like ਇਦਾਂ ਭਈ ਹਾਂ ਉਮੀਦ ਹੈ ਸਾਨੂੰ ਇੱਕ ਦਿਨ ਇਦਾਂ ਹੋਵੇ, I think like ਇੱਕ ਦਿਨ ਇਦਾਂ ਹੋਵੇ ਭਈ like ਫਰੈਜ਼ਨੋ ਕਾਉਂਟੀ ਦੇ ਵਿੱਚ, ਪੂਰੇ ਨਾ ਕਾਉਂਟੀ ਦੇ ਵਿੱਚ ਲਾਈਕ ਪੇਰੈਂਟਸ ਇਦਾਂ ਕਰਨ ਭਈ ਕਹਿਣ ਭਈ ਅਸੀਂ ਆਪਣੇ ਬੱਚੇ ਨੂੰ ਇਸ ਸਕੂਲ 'ਚ ਹੀ ਪਾਉਣਾ ਆ, ਭਾਵੇਂ if they're Punjabi, if they're white, if they're black, if they're Chinese, Mexican, doesn't matter. Like ਹਰੇਕ ਕਮਿਊਨਿਟੀ ਦੇ ਵਿੱਚ ਇਦਾਂ I want them to be like, "Hey, ਸਾਡੇ ਬੱਚੇ ਆ ਸਕੂਲ 'ਚ ਪੜ੍ਹਨ."
ਇਹ ਸਕੂਲ 'ਚ ਜਾਵਾਂ।
No, like that's the kind of school we want to create. So along the ways, there's a lot of ways you can do that. ਬਹੁਤ ਤਰੀਕੇ ਆ, like ਭਈ ਛੋਟੀਆਂ ਮੋਟੀਆਂ ਚੀਜ਼ਾਂ ਵੀ, like ਹੁਣ ਉੱਥੇ ਜਿੱਥੇ ਉਹ like maybe ਜਿਹੜੇ ਕੰਪਿਊਟਰ ਲੈਬ ਆ, ਉਹਨਾਂ ਦਾ ਕੰਪਿਊਟਰ ਲੈਬ we top of state of the art ਹੋਵੇ, ਐਂਡ ਜੋ ਬੱਚਿਆਂ ਨੂੰ ਸਕੂਲ ਦਾ ਕਈ ਵਾਰੀ ਨਾ ਸਕੂਲੋਂ ਲੰਚ ਮਿਲਦਾ ਹੁੰਦਾ ਆ, ਰਾਈਟ, ਲਾਈਕ ਮੇਕਿੰਗ ਸ਼ੋਰ ਪਈ ਲੰਚ ਵੀ ਗੁੱਡ ਕੁਆਲਿਟੀ ਦਾ ਆ, and then helping the school ਪਈ ਫੰਡਿੰਗ ਲਈ, ਜਿੱਦਾਂ ਹੁਣ ਡੋਨੇਸ਼ਨ ਇਕੱਠੀ ਕਰੀ ਜਾਣੀ ਆ, ਬੱਚੇ ਜਿਹੜੇ ਉੱਥੇ ਜਾਂਦੇ ਆ ਉਹਨਾਂ ਨੂੰ ਜਿੱਦਾਂ ਬੈਕਪੈਕਸ ਦਵਾਉਣ, ਤੇ ਬਾਕੀ ਜਿਹੜੇ ਆਪਣੇ ਪ੍ਰਿੰਸੀਪਲ ਵੀ ਹੁਣ ਜਿੱਦਾਂ ਵਧੀਆ ਪ੍ਰਿੰਸੀਪਲ ਹਾਇਰ ਕਰੀਏ, ਐਡਮਿਨਿਸਟ੍ਰੇਟਰਸ ਵਧੀਆ ਵਧੀਆ ਹਾਇਰ ਕਰਨ, ਟੀਚਰਸ ਦਾ ਵੀ ਵਧੀਆ ਰੋਲ ਹੋਵੇ। ਆਲਸੋ ਜਿਹੜੇ ਹੁਣ ਤੁਸੀਂ ਗੱਲ ਕੀਤੀ ਜਿਹੜਾ dual immersion program, first year ਤਾਂ ਨਹੀਂ ਹੋਊਗਾ, ਪਰ ਉਮੀਦ ਹੈ ਸਾਨੂੰ ਭਈ ਅਗਲੇ ਸਾਲ, ਨੈਕਸਟ ਈਅਰ 2026, ਭਈ ਡੂਅਲ ਇਮਰਸ਼ਨ ਪ੍ਰੋਗਰਾਮ ਅਸੀਂ ਐਡ ਕਰਾਂਗੇ। ਜਿਹੜੇ ਹੁਣ ਸੰਗਤ ਜਿਹੜੇ ਹੁਣ ਲੋਕੀ ਸੁਣ ਰਹੇ ਆ, ਜਿਹਨਾਂ ਨੂੰ ਪਤਾ ਨਹੀਂ, ਡੂਅਲ ਇਮਰਸ਼ਨ ਪ੍ਰੋਗਰਾਮ ਜਿਹਨੂੰ ਕਹਿੰਦੇ ਆ ਭਈ ਹੁਣ ਕਿੰਡਰਗਾਰਟਨ ਤੋਂ ਲੈ ਕੇ ਲਾਈਕ ਥਰਡ ਫੋਰਥ ਗ੍ਰੇਡ ਤੱਕ ਜਦੋਂ ਬੱਚਿਆਂ ਨੂੰ ਪੜ੍ਹਾਉਣਾ ਹਨਾ, ਭਾਵੇਂ ਤੁਸੀਂ ਮੈਥਮੈਟਿਕਸ ਪੜ੍ਹਾਉਣੀ ਹੋਵੇ ਜਾਂ ਥੋੜ੍ਹੀ ਹਿਸਟਰੀ ਸਿਖਾਉਣੀ ਹੋਵੇ ਜਾਂ ਕੋਈ ਸਾਇੰਸ ਦੀ ਚੀਜ਼ ਹੋਵੇ ਨਾ, ਉਹ ਆਲਸੋ ਇੰਗਲਿਸ਼ ਵਿੱਚ ਵੀ ਬੱਚਿਆਂ ਨੂੰ ਸਿਖਾ ਲੈਣਾ ਤੇ Punjabi ਵਿੱਚ ਵੀ। ਤੇ ਕਈ ਲੋਕੀ ਹੁਣ ਮੈਂ ਕਈ ਵਾਰੀ ਲੋਕਾਂ ਨਾਲ ਗੱਲ ਕਰਦਾ ਹੁੰਦਾ, ਦੱਸਦਾ ਹੁੰਦਾ, ਤੇ ਕਹਿੰਦੇ ਵੀ ਭਾਈ ਅਸੀਂ ਹੁਣ ਅਮਰੀਕਾ ਆ ਗਏ, ਹੁਣ Punjabi ਦੀ ਕੀ ਲੋੜ ਆ? ਤੇ ਇੱਥੇ ਲੋੜ ਨਹੀਂ ਹੈਗੀ Punjabi ਦੀ।
ਇੱਥੇ ਲੋੜ ਆ।
ਮੈਂ ਇੱਥੇ ਹੁਣ ਜੰਮਿਆ ਪਲਿਆ, ਰਾਈਟ? ਮੈਂ ਹੁਣ ਕਹਿ ਸਕਦਾ ਨਾ ਕਿ ਭਈ ਹਿੱਕ ਨਾ ਭਈ ਇੰਗਲਿਸ਼ ਫੇਲ ਆ, Punjabi ਨੰਬਰ 1 ਆ 100%। ਤੇ ਮੈਂ ਹੁਣ ਜੇ if I could go back in time, I would learn more Punjabi than English, ਕਿਉਂਕਿ ਇੰਗਲਿਸ਼ ਤਾਂ ਬਹੁਤ ਸੌਖੀ ਲੈਂਗੁਏਜ ਆ, it's very easy, it's nothing hard. ਤੇ ਪਰ ਆਪਣੀ ਜਿਹੜੀ ਮਾਂ ਬੋਲੀ Punjabi ਆ, ਉਹ ਜਿਹੜੀ ਹੈਗੀ ਨਾ, ਜੇ ਆਪਾਂ ਹੁਣ ਤੁਸੀਂ ਆਪਾਂ ਗੱਲ ਕਰਦੇ ਗੁਰੂ ਨਾਲ ਜੁੜਨਾ ਹਨਾ, ਗੁਰਬਾਣੀ ਪੜ੍ਹਨੀ ਆ, ਉਹ ਤਾਂ ਸਿਰਫ Punjabi ਨਾਲ ਹੀ ਕਰ ਸਕਦੇ ਆ।
ਹਾਂਜੀ।
ਡਾਇਰੈਕਟ ਟੂ ਡਾਇਰੈਕਟ ਟ੍ਰਾਂਸਲੇਸ਼ਨਸ ਹੈਗੇ ਆ, ਆਪਾਂ ਟ੍ਰਾਂਸਲੇਸ਼ਨ ਅਸੀਂ ਪੜ੍ਹਦੇ ਆ ਤੇ Punjabi ਵਿੱਚ ਵੀ ਪੜ੍ਹਦੇ ਆ, ਤੇ ਫਿਰ ਸਾਨੂੰ it's way better in Punjabi.
ਗੁਰਮੁਖੀ ਦੇ ਨਾਲ
So ਨਾਲੇ ਜਿਹੜੇ ਕਈ ਵਾਰੀ ਤੁਹਾਨੂੰ ਪਤਾ ਹੈ ਕਿ ਇਹਨਾਂ ਲੋਕੀ ਵੀ ਨੈਗੇਟਿਵ ਸੋਚ ਹੁੰਦੀ ਉਹਨਾਂ ਦੀ ਵੀ Punjabi ਕਦੋਂ ਸਿਖਾ ਲਈ। ਭਈ ਇੱਥੇ ਤੁਸੀਂ ਦੇਖਿਓ ਨਾ, ਜੇ ਸਟੱਡੀਜ਼ ਕਾਫੀ ਆ ਰਹੇ ਹੁਣ ਭਈ ਡੂਅਲ ਇਮਰਸ਼ਨ ਪ੍ਰੋਗਰਾਮਸ, ਭਾਵੇਂ ਜੇ Punjabi ਐਂਡ ਇੰਗਲਿਸ਼ ਹੋਵੇ, ਭਾਵੇਂ ਜੇ ਇੰਗਲਿਸ਼ ਐਂਡ ਸਪੈਨਿਸ਼ ਹੋਵੇ, ਇੰਗਲਿਸ਼ ਐਂਡ ਮੌਂਗ ਹੋਵੇ, ਇੰਗਲਿਸ਼ ਐਂਡ ਫ੍ਰੈਂਚ ਹੋਵੇ, ਡਸਨਟ ਮੈਟਰ। ਪੂਰੇ ਕੰਟਰੀ ਦੇ ਵਿੱਚ ਸਟੱਡੀਜ਼ ਕੱਢ ਕੇ ਦੇਖੇ ਬੱਚਿਆਂ ਦੇ, ਜਿਹੜੇ ਬੱਚੇ ਡੂਅਲ ਇਮਰਸ਼ਨ ਪ੍ਰੋਗਰਾਮ ਦੇ ਵਿੱਚ ਪੜ੍ਹਦੇ ਨਾ, they do way better in school, very much more successful, higher grades, higher test scores, just everything across the board is higher because ਇੱਕ ਜਿਹੜੀ ਲੈਂਗੁਏਜਸ ਹੁੰਦੀਆਂ ਨਾ, ਹੁਣ ਜੇ ਦੇਖੋ ਜੇ ਆਪਣੇ ਗੁਰੂ ਸਾਹਿਬ ਸੀਗੇ, ਹੁਣ ਗੁਰੂ ਗੋਬਿੰਦ ਸਿੰਘ ਜੀ ਸੀਗੇ, 6 7 8 ਭਾਸ਼ਾਵਾਂ ਨੂੰ ਜਾਣਦੇ ਸੀ।
More successful, ਕਿੰਨੀਆਂ ਜਾਣਦੇ ਸੀਗੇ,
ਕਿ ਜਾਣਦੇ। ਸੋ it's like ਇੱਕ ਤਾਂ ਤੁਹਾਡੀ ਮਨ ਨੂੰ ਜਿੱਦਾਂ ਨਾ ਤਿੱਖਾ, it's keeps your mind sharp if you know different languages.
brain sharp ਰਹਿੰਦਾ। ਬਿਲਕੁਲ ਸਹੀ ਗੱਲ।
So teaching kids pay not only in English but also teaching them in Punjabi, that's amazing. That's beautiful. ਤੇ ਫਿਰ ਜਦੋਂ ਫਿਰ when they get into like fourth, fifth, sixth grade, then slowly like they start emerging like into ਪਈ ਇੱਕ ਜਿੱਦਾਂ ਤਰ੍ਹਾਂ ਦਾ, ਕਿਉਂਕਿ ਫਿਰ ਗਾਂਹ ਤੇ ਜੇ ਕਾਲਜ ਲੈਵਲ ਤੇ ਜਾਂਦੇ ਆ ਇੱਥੇ ਬਾਹਰ, like everything's in English, so you can't like you go all the way to ਬੇਸ ਬਣ ਜਾਂਦਾ ਇੱਕ ਵਾਰੀ ਜਦੋਂ ਬੱਚੇ ਹੁਣ 10 10, if a kid age ਦਾ ਪੰਜ ਛੇ ਪੜ੍ਹ ਗਿਆ, ਬਸ that's it, that's all, ਨਾਲ ਹੀ ਰਹਿਣੀ ਆ ਸਾਰੀ ਉਮਰ।
ਨਹੀਂ, ਬੇਸ ਬਣ ਜਾਂਦਾ ਨਾ। 5-6 ਸਾਲ ਪੜ੍ਹ ਗਿਆ, that's done, ਉਹ ਨਾਲ ਹੀ ਰਹਿਣੀ ਆ।
ਜਦੋਂ ਹੁਣ ਇੱਕ ਵਾਰੀ ਬਾਈਸਾਈਕਲ ਸਿੱਖ ਲਿਆ।
ਹੁਣ ਤੁਸੀਂ ਦੇਖੋ, ਇਹਦੇ ਵਿੱਚ ਹੀ ਆਪਾਂ ਐਡ ਕਰੀਏ ਇਸੇ ਗੱਲ ਨੂੰ ਵੀ ਜਿਹੜੇ ਉਹ ਲੋਕ ਆ, ਉਹ ਕਹਿੰਦੇ ਵੀ ਦੂਜੀ ਭਾਸ਼ਾ ਦਾ ਕੀ ਫਾਇਦਾ।
Yeah.
ਹੁਣ ਜੇ ਡੂਅਲ ਇਮਰਸ਼ਨ ਪ੍ਰੋਗਰਾਮਸ ਆ ਤਾਂ ਤੁਸੀਂ ਦੇਖੋ ਵੀ ਜਿਨ੍ਹਾਂ ਨੂੰ Punjabi ਆਉਂਦੀ, ਜਿਨ੍ਹਾਂ ਨੇ Punjabi ਦੇ ਵਿੱਚ ਪੜ੍ਹਾਇਆ ਜਾਂ ਪੜ੍ਹਾ ਸਕਦੇ ਆ, ਉਹਨਾਂ ਦੇ ਲਈ ਜੌਬ ਓਪਰਚੁਨਿਟੀ ਵੀ ਤਾਂ ਆ ਗਈ, right?
ਨਹੀਂ, ਬਿਲਕੁਲ ਸਹੀ ਹੈ, 100% very true, yeah, big time, big time, yeah.
ਤੁਸੀਂ ਇਹ ਵੀ ਦੇਖੋ ਨਾ ਵੀ ਨਾਲ ਦੇ ਨਾਲ ਕਿੰਨੀਆਂ ਜਿਹੜੀਆਂ ਜ਼ਮਾਨਾ ਮਲਟੀਲਿੰਗੁਅਲ ਦਾ ਆ, ਇਹ ਜਿੰਨੀਆਂ ਜ਼ਿਆਦਾ ਆਉਂਦੀਆਂ, ਕੋਈ ਸਾਨੂੰ ਇਹ ਨਹੀਂ ਵੀ ਕਿੱਦਾਂ ਵੱਧ ਤੋਂ ਵੱਧ ਭਾਸ਼ਾਵਾਂ ਤੁਹਾਨੂੰ ਆਉਣੀਆਂ ਚਾਹੀਦੀਆਂ, ਮਾਂ ਬੋਲੀ ਨੂੰ ਨਹੀਂ ਭੁੱਲਣਾ ਚਾਹੀਦਾ, ਉਹਦੇ ਨਾਲ ਜਿਹੜਾ ਉਹ ਜੁੜੋ।
ਹਾਂਜੀ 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 ਬਿਲਕੁਲ ਜੀ। ਹੁਣ ਤੁਸੀਂ ਦੇਖੋ, ਲਾਈਕ ਈਵਨ ਅਸੀਂ ਪੰਜਾਬ ਜਾਂਦੇ, ਪੰਜਾਬ ਦੇ ਵਿੱਚ ਕਿੱਥੇ ਕਈ ਕਈ ਥਾਵਾਂ ਤੇ ਹੁਣ Punjabi ਕੱਢੀ ਜਾਂਦੇ ਆ।
ਹਾਂਜੀ।
ਤੇ ਫਿਰ ਸਾਨੂੰ ਇਹ ਮਾਣ ਵਾਲੀ ਗੱਲ ਹੈ ਵੀ ਹੁਣ ਇੱਥੇ ਅਮਰੀਕਾ ਦੀ ਧਰਤੀ ਤੇ ਫਰੈਜ਼ਨੋ ਵਿੱਚ ਅਸੀਂ ਹੁਣ Punjabi ਤੇ ਐਡ ਕਰ ਰਹੇ ਹਾਂ। ਸੋ ਲਾਈਕ ਤਾਂ ਹੀ ਫਿਰ ਉਹ ਟਰਾਂਸਨੈਸ਼ਨਲ ਓਪਰੈਸ਼ਨ ਦੀ ਗੱਲ ਕਰਦੇ, ਤਾਂ ਹੀ ਸਾਡੇ ਨਾਲ ਦੁਖੀ ਆ, ਤਾਂ ਹੀ ਫਿਰ ਇਦਾਂ ਦੇ ਫਿਰ ਸਾਡੇ ਤੇ ਫਿਰ ਇਦਾਂ ਦੇ ਪੁੱਠੇ ਇਲਜ਼ਾਮ ਲਾਈ ਜਾਂਦੇ ਆ, ਫਿਰ ਇਦਾਂ ਦੇ ਪ੍ਰੋਪਾਗੈਂਡਾ ਕਰਦੇ ਆ।
ਐਗਜ਼ੈਕਟਲੀ, ਪੁੱਠੇ ਕੰਮ ਕਰਦੇ ਆ ਜੀ, ਪ੍ਰੋਪਾਗੈਂਡਾ ਕਰਦੇ ਆ।
So for that kind of reasons, like we know we're doing the right thing, yeah.
ਜੀ। ਤੇ ਸਮਾਂ ਆਪਣਾ ਸਮਾਪਤੀ ਵੱਲ ਆ, ਜਾਂਦੇ ਜਾਂਦੇ ਇੱਕ ਵਾਰੀ ਫੇਰ ਸਿਮਰਨ, ਟਾਈਮ, ਲੋਕੇਸ਼ਨ, ਇਸ ਹਿਸਟੋਰਿਕ ਮੋਮੈਂਟ ਦੇ ਬਾਰੇ ਦੱਸ ਦਿਓ।
ਹਾਂਜੀ, ਸੋ ਜੂਨ 26 ਤਰੀਕ, ਜੂਨ 26, ਵੀਰਵਾਰ ਦਿਨ ਆ, 8:30 ਵਜੇ ਉੱਥੇ ਪਹੁੰਚ ਜਾਇਓ।
ਸ਼ੀਲਡਸ ਐਂਡ ਬ੍ਰੋਲੀ ਦੇ ਕੋਰਨਰ ਦੇ ਉੱਤੇ, ਫਰੈਜ਼ਨੋ ਦੇ ਵਿੱਚ।
ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਸਕੂਲ ਆ, ਉਸ ਦੀ ਰਿਬਨ ਕਟਿੰਗ ਆ, ਉਦਘਾਟਨੀ ਸਮਾਰੋਹ ਆ, ਜਿਸ ਦੇ ਵਿੱਚ ਸਿਟੀ ਦੇ ਤੇ ਸਟੇਟ ਦੇ ਜਿਹੜੇ ਰਿਪਰੈਜ਼ੈਂਟੇਟਿਵਸ, ਅਧਿਕਾਰੀਆਂ ਦੇ ਨਾਲ ਸਾਰੀ ਸੰਗਤ ਨੂੰ ਜਿਹੜਾ ਉੱਥੇ ਸੱਦਾ ਦਿੱਤਾ ਗਿਆ ਵੀ ਹੁੰਮ ਹੁਮਾ ਕੇ ਤੁਸੀਂ ਪਹੁੰਚਣਾ ਆ। ਮੈਂ ਤਾਂ ਇੱਥੋਂ ਤੱਕ ਵੀ ਕਹੂੰਗਾ, ਜਿੱਦਾਂ ਨਗਰ ਕੀਰਤਨਾਂ ਦੇ ਉੱਤੇ ਗੁਰੂ ਘਰਾਂ ਤੋਂ ਬੱਸਾਂ ਦੇ ਪ੍ਰਬੰਧ ਕੀਤੇ ਜਾਂਦੇ ਆ, ਅਜਿਹੇ ਪ੍ਰੋਗਰਾਮ ਦੇ ਲਈ ਵੀ ਇਦਾਂ ਦੇ ਜਿਹੜੇ ਉਪਰਾਲੇ ਆ, ਗੁਰੂ ਘਰਾਂ ਵਾਲਿਆਂ ਨੂੰ ਸੋਚਣ ਦੀ ਲੋੜ ਆ, ਹੋਰ ਆਰਗੇਨਾਈਜੇਸ਼ਨਸ ਨੂੰ ਸੋਚਣ ਦੀ ਲੋੜ ਆ। ਜਿਹੜਾ ਵੀ ਕੋਈ ਬੰਦਾ ਆ ਰਿਹਾ ਹੈ, ਜੇ ਇਕੱਲਾ ਆ ਰਿਹਾ ਤਾਂ ਭਾਈ ਗੱਡੀ ਭਰ ਕੇ ਲੈ ਕੇ ਆਉਣੀ ਆ, ਦੂਰੋਂ ਆ ਰਹੇ, ਨੇੜਿਓਂ ਆ ਰਹੇ, ਕਿਤੋਂ ਵੀ ਆ ਰਹੇ ਆ, ਤੇ ਹੁੰਮ ਹੁਮਾ ਕੇ ਜਿਹੜਾ ਉਹ ਤੁਸੀਂ ਪਹੁੰਚਣਾ ਆ। ਤੇ ਆਪਾਂ ਸੈਂਕੜੇ ਨਹੀਂ, ਹਜ਼ਾਰਾਂ ਦੇ ਵਿੱਚ ਜਿਹੜਾ ਉੱਥੇ ਇਕੱਠ ਕਰੀਏ, ਤਾਂ ਜੋ ਉਹਨਾਂ ਨੂੰ ਲੱਗੇ ਵੀ ਅਸੀਂ ਕਿਉਂ ਜਿਹੜੇ ਸਾਡੇ ਸ਼ਹੀਦ ਆ, ਲੜ ਕੇ ਆਪਾਂ ਸ਼ਹੀਦ ਦੇ ਨਾਮ ਦੇ ਉੱਤੇ ਸਕੂਲ ਰਖਾਇਆ, ਤੇ ਉੱਥੇ ਦਿਖਣ ਵੀ ਵੀ ਕਮਿਊਨਿਟੀ ਨੂੰ ਵਾਕਿਆ ਹੀ ਇਸ ਸ਼ਹੀਦ ਨੂੰ ਆਨਰ ਕਰਦੇ ਆ, ਵੀ ਸਾਡੇ ਲਈ ਇਹ ਮਾਣ ਵਾਲੀ ਜਿਹੜੀ ਗੱਲ ਆ, ਉੱਥੇ ਦਿਖਣਾ ਵੀ ਚਾਹੀਦਾ। ਇਹ ਨਾ ਹੋਵੇ ਉੱਥੇ 10-12 ਜਾਣੇ ਹੋਣ, ਸਾਰੇ ਜਣੇ ਅਸੀਂ ਹੋਈਏ ਤੇ ਬਾਅਦ 'ਚ ਉੱਥੇ ਕੋਈ ਹੋਰ ਨਾ ਆਇਆ ਹੋਵੇ, ਉਹਨਾਂ ਨੇ ਕਹਿਣਾ ਵੀ ਇਹ ਨਾਂ ਤਾਂ ਰਖਾ ਲਿਆ, ਅਗਲੇ ਚੇਂਜ ਕਰਦੇ ਫਿਰਨਗੇ, ਅਗਲਿਆਂ ਨੂੰ ਮੌਕਾ ਜਿਹੜਾ ਉਹ ਮਿਲ ਜਾਣਾ।
ਬਿਲਕੁਲ।
ਸੋ ਮੌਕਾ ਨਹੀਂ ਦੇਣਾ। ਇਹ ਰਿਸਪੈਕਟ, ਇਸ ਆਨਰ ਜਿਹੜਾ ਕੀਤਾ ਗਿਆ ਭਾਈ ਖਾਲੜਾ ਜੀ ਨੂੰ, ਉਹ ਉੱਥੇ ਆਪਾਂ ਪੇਸ਼ ਵੀ ਕਰਨਾ ਆ ਪ੍ਰਾਈਡ ਦੇ ਨਾਲ, ਉੱਥੇ ਜਿਹੜਾ ਉਹ ਆਪਾਂ ਉੱਥੇ ਜਾਣਾ ਹੈਗਾ ਆ। ਸੋ ਧੰਨਵਾਦ ਸਿਮਰਨ, ਬੜੀ ਮਿਹਰਬਾਨੀ, ਮਿਲਦੇ ਆ ਨੈਕਸਟ Time.
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।